ਤੇਰਾ
ਓ ਨਾ ਭਾਈ, ਐ ਨਾ ਕਰ ਓ ਭਾਈ, ਜਲੂਸ ਨਿਕਲੂ ਪਿੰਡ ਚ ਆਪਣਾ।
ਜਿੱਦ ਕਰ ਜਾ, ਪਰਾਂ ਹੋ ਬਾਪੂ, ਪਰਾਂ ਹੋ।
ਓ ਨਾ ਭਾਈ, ਓ ਨਾ ਬਾਹਰ ਬਾਹਰ ਭਾਈ ਨਾ।
ਮੈਂ ਤੇਰਾ ਖਾਵਾਂ, ਤੇਰਾ ਖਾਵਾਂ ਕਾਲ।
ਤੈਨੂੰ ਕਹਿਣਾ ਆਉਣਿਆ ਵੀ ਭਾਈ ਕੋਈ ਹੱਲ ਕਰਕੇ ਦੇ, ਆਏ ਆ ਲੜਾਈ ਐਂ ਪਤਾ ਰਾਤ ਨੂੰ ਵੱਧ ਜੇ, ਕੋਈ ਚੱਕ ਕੇ ਮਾਰਿਆ ਕਿਸੇ ਦੇ ਕੁਛ ਇੱਕ ਦੂਜੇ ਨੇ, ਫਿਰ ਜਾ ਜਾਂਦੇ ਹੋ ਜੂ।
ਭੈਣੇ ਬਹੁਤ ਔਖਾ ਸੱਚੀ, ਉਹਦਾ ਤਾਂ ਵਿਚਾਰੇ ਦੀਆਂ ਗੱਲਾਂ ਸੁਣ ਕੇ ਨਾ ਇੰਨਾ ਮੈਨੂੰ ਤਰਸ ਆਇਆ, ਇੰਨਾ ਤਰਸ ਆਇਆ, ਗੱਲਾਂ ਕਰਦਾ ਤੀ, ਕਹਿੰਦਾ ਮੈਨੂੰ ਕੋਈ ਸੈਂਟਰ ਸੁੰਟਰ 'ਚ ਛੱਡ ਦਿੰਨੇ ਆ ਜੇ ਇਹ ਸੁਧਰ ਜੇ।
ਐ ਕੋਈ ਨਹੀਂ ਜਾਂਦੀ, ਤੇਰੇ ਗਲ 'ਚ ਗੁੱਠਾ ਦੇ ਕੇ ਇੱਥੇ ਹੀ ਰਹੂੰਗੀ, ਐ ਉਹੀ ਵਗ ਜੂੰਗੀ। 200 ਬੰਦਾ ਗਿਆ ਤੀਗਾ ਵੇ, ਹੁਣ ਮੈਨੂੰ ਕਹੇ ਤਾਂ ਵਗ ਜਾ ਮੌਜਾਂ ਨਾਲ।
ਨਹੀਂ, ਸੱਟ ਵੱਜੂ ਬਾਲ, ਸੱਟ ਵੱਜੂ ਭਾਈ।
ਪਰਾਂ ਹੋ ਬਾਪੂ,
ਨਾ ਨਾ ਭਾਈ, ਬਣ ਕੇ ਨਾ ਕਰ ਪੁੱਤ, ਬਣ ਕੇ ਓ ਮੇਰੀ ਧੀ ਬਣ, ਓ ਮੇਰੀ ਧੀ ਬਣ ਕੇ, ਓ ਮੈਂ ਹੱਥ
ਤੂੰ ਛੱਡ ਤਾਂ ਸਹੀ ਬਾਪੂ, ਇਹਨੇ ਬਹੁਤ ਲਹੂ ਪੀ।
ਬਾਹਰ ਖੋਲ ਦੇ। ਓਏ ਤੇ ਜਨਾਨੀ ਬਾਹਰ ਖੋਲ ਦੇ।
ਹਟ ਜਾ, ਭੰਨਣੇ ਤਾਂ ਨਹੀਂ ਗੇਟ ਡੱਫਿਆ ਆ।
ਤੇ ਪਿਓ ਦੀ ਜੱਫੀ ਆਪ ਦੀ ਜੱਫੀ ਤੇ ਬਾਹਰ ਖੋਲ ਦੇ।
ਨਾ। ਮੇਰੇ ਪਿਓ ਨੇ ਅੱਗੇ ਥੋੜਾ ਕੁਛ ਦੇਤਾ ਜੋ ਹੁਣ ਤੈਨੂੰ ਦਾਰੂਆਂ ਨੂੰ ਪੈਸੇ ਦੇਵੇ।
ਮੈਂ ਘਰ ਮੇਰਾ ਕੁੱਤੇ ਭਗਾਈ ਨਾ ਮਾਰ, ਰੋਟੀ ਲਿਆ ਦੇ ਬੰਦੇ ਵਾਂਗੂ ਪਾ ਕੇ, ਸੁਣ ਗਿਆ?
ਆਹੋ, ਲਿਆ ਦੇ ਨੂੰ 12 ਵਜੇ ਪੂੜੇ ਆ ਗਿਆ ਡੱਕ ਕੇ, ਕੰਮ ਦਾ ਨਹੀਂ ਕਾਰ ਦਾ ਨਹੀਂ।
ਏ ਕੁੱਤੀ ਜਨਾਨੀ ਸੇ ਜੀਵ ਜਵਾਨ ਮਾਰਦੀ ਹੈ। ਏ, ਕੁੱਤੀ ਨਹੀਂ
ਨਾ ਮੈਨੂੰ ਐਂ ਦੱਸ, ਨਿਕਲਿਆ ਕਿੱਥੇ ਹੋਇਆ ਤੀ ਤੂੰ? ਹੈਂ,
ਤੈਂ ਕੀ ਕਰਨਾ? ਗੁੱਠਾ ਲਾਵਾਂ ਤੈਨੂੰ ਕਿੱਥੇ ਨਿਕਲੇ, ਕਿੱਥੇ ਮਰਜ਼ੀ ਨਿਕਲਾ। ਮੇਰੇ ਸਾਲੇ ਦੀ ਕੁੱਤੇ ਭਗਾਈ ਮਰੀ ਜਾਂਦੀ ਹੈ।
ਮੇਰੀ ਗੱਲ ਸੁਣ ਲੈ, ਉਹ ਵਿਚਾਰਾ ਬਾਪੂ ਉਹ ਫਿਰਦਾ ਗਾ, ਅੱਧੀ ਰਾਤ ਫਿਰਦਾ ਭੌਂਕਦਾ, ਉਹ ਤੇਰੇ ਪਿੱਛੇ ਗੇੜੇ ਦਿੰਦਾ ਫਿਰਦਾ ਗਾ।
ਦੇਈ
ਸਾਰੀ ਗਲੀਆਂ ਮੈਂ ਫਰੋਲ ਆਈ।
ਦੇਈ ਜਾਓ ਗੇੜੇ, ਮੈਂ ਕਿਹੜਾ ਕਹਿਣਾ ਗੇੜੇ ਦੇਈ ਜਾਓ ਗੇੜੇ।
ਹੁਣ ਮੇਰੇ ਪੇਕਿਆਂ ਦਾ ਸਵੇਰ ਦਾ ਫੋਨ ਆਈ ਜਾਂਦਾ ਹੈਗਾ, ਕਹਿੰਦੇ ਪ੍ਰਾਹੁਣੇ ਨਾਲ ਕੋਈ ਕਬੀਲਦਾਰੀ ਦੀ ਗੱਲ ਕਰਨੀ ਹੈਗੀ। ਹੁਣ ਤੇਰੇ ਨਾਲ ਕੀ ਗੱਲ ਕਰਾਵਾਂ ਡੱਕੇ ਹੋਏ ਨਾਲ? ਹੈਂ, ਮੂਤ ਪੀ ਪਿਆਂਗਾ ਤੂੰ ਤਾਂ।
ਲਾ ਮੇਰੀ ਕਰਾ ਗੱਲ, ਮੈਂ ਕਹਿਣਾ ਉਹਨਾਂ ਨੂੰ ਵੀ ਲੈ ਜਾਓ ਆਪਦੀ ਨੂੰ, ਮੈਂ ਨਹੀਂ ਰੱਖਣੀ। ਜਾ ਭੱਜ ਜਾ, ਆ ਜਾ।
ਐ ਕੋਈ ਨਹੀਂ ਜਾਂਦੀ, ਤੇਰੇ ਗਲ 'ਚ ਗੁੱਠਾ ਦੇ ਕੇ ਇੱਥੇ ਹੀ ਰਹੂੰਗੀ, ਐ ਉਹੀ ਵਗ ਜੂੰਗੀ। 200 ਬੰਦਾ ਗਿਆ ਤੀਗਾ ਵੇ, ਹੁਣ ਮੈਨੂੰ ਕਹੇ ਤਾਂ ਵਗ ਜਾ ਮੌਜਾਂ ਨਾਲ। ਸੁਧਰਨਾ ਸੁਧਰ ਜਾ, ਮਹੀਨਾ ਤੈਨੂੰ ਇੱਕ ਦਿੱਤਾ, ਉਦੋਂ ਬਾਅਦ ਨਹੀਂ ਤੇਰੇ ਨਾਲ ਡਾਂਗ ਚੱਕੂ ਹੁਣ ਮੈਂ। ਹੈਂ, ਸਮਝ ਗਿਆ? ਉਹ ਪਿਓ ਤੇਰਾ ਉਹ ਵਿਚਾਰਾ ਬੁੜਾ ਠੇਰ ਹੈਗਾ, ਗਲੀਆਂ 'ਚ ਉਹ ਫਿਰਦਾ ਧੱਕੇ ਖਾਂਦਾ, ਉਹ ਤੇਰੇ ਪਿੱਛੇ। ਹੈਂ, ਤੈਨੂੰ ਕੋਈ ਸੋਧੀ ਨਹੀਂ ਆਉਂਦੀ ਹੈਗੀ ਕਿਸੇ ਚੀਜ਼ ਦੀ।
ਤੂੰ ਤਾਂ ਕਿਤੇ ਤਹਾਂ ਨਾ ਚੱਕ ਦੇ ਛੜੇ ਹਨ, ਕੁੱਤੇ ਭਗਾਈ ਮਰੀ ਜਾਂਦੀ ਹੈ।
ਬਹਿ ਜਾ, ਤੇਰੇ 'ਚ ਆਉਂਦੀ ਹੈ ਸੈਂਟ ਦੀ ਖੁਸ਼ਬੂ। ਦੇਖਾਂ ਆਪਦੇ ਮੰਜੇ ਥੱਲੇ ਛੋਟੀ ਨਹੀਂ ਮਾਰਦਾ, ਕਿਵੇਂ ਮੂਤ ਦੀ ਸਮੈਲ ਆਉਂਦੀ ਹੈਗੀ।
ਲੈ 10 100 ਰੁਪਏ ਲੈ ਕੇ ਦੇ ਤਾ ਬੱਚਾ, 100 ਕੁ ਰੁਪਏ ਲੈ ਕੇ ਦੇ ਮੈਨੂੰ।
ਕੀ ਹੁਣ ਨਾ ਦੇ ਦੇ ਕਦੇ ਤੈਨੂੰ ਢਾਵੇਂ ਮੈਂ ਤੈਨੂੰ ਇੱਕ ਮਹੀਨਾ ਦੇ ਤਾ, ਇੱਕ ਮਹੀਨਾ ਕੰਨ 'ਚ ਪਾ ਲਾ ਹੁਣ।
ਉਹ ਚੱਲ ਅੱਜ ਬਾਅਦ ਨਹੀਂ ਪੀਂਦਾ, ਅੱਜ ਹੀ ਪੀਊਂਗਾ।
ਬਹਿ ਜਾ ਨਿਚਲਾ, ਇੰਦਾ ਨਹੀਂ ਹੈਗਾ ਅੱਜ ਤੋਂ ਬਾਅਦ ਆ ਘੰਟੇ ਕੁ ਨੂੰ ਫੇਰ ਜਾ ਕੇ ਡੱਫਿਆ ਹੀ।
ਲਿਆ ਦੇ ਚੱਕਾਂ ਡਾਕ ਮੇਰੇ ਸਾਲੇ ਦੀ।
ਬੂ ਮੈਂ ਮਰ ਜਾ, ਆ ਬਾਪੂ ਪਤਾ ਨਹੀਂ ਕਿੱਥੇ ਹੈਗਾ। ਇਹਦਾ ਕੀ ਹੈ, ਇਹ ਤਾਂ ਰੱਜਿਆ ਪਿਆਗਾ, ਇਹਨੇ ਕਿਹੜਾ ਫਿਕਰ ਫਾਕਾ ਹੋਣਾ। ਹੁਣ ਉਹਨੂੰ ਭਾਲ ਕੇ ਲਿਆਵਾਂ ਵਿਚਾਰੇ ਨੂੰ, ਅੰਨੇ ਤੂੰ ਹੀ ਪਤਾ ਨਹੀਂ ਕਿੱਥੇ ਫਿਰਦਾ ਉਹ ਧੱਕੇ ਖਾਂਦਾ।
ਜਿਹੜਾ ਭਾਈ ਤੁਹਾਡਾ ਉਹ ਰਿਸ਼ਤੇਦਾਰ ਨਸ਼ੇ ਪੱਤੇ ਜੇ ਕਰਦਾ ਤੀਗਾ।
ਹਾਂ ਚਾਚਾ ਜੀ।
ਉਹ ਤੁਸੀਂ ਛੱਡ ਨਹੀਂ ਤੀ ਆਏ, ਉਹ ਕੀ ਹੁੰਦਾ ਜਿੱਥੇ?
ਸੈਂਟਰ।
ਹਾਂ, ਉਹ ਖਾਸੇ ਪੈਸੇ ਲੈਂਦੇ ਨੇ ਭਾਈ, ਕਿੰਨੇ ਪੈਸੇ ਲੈਂਦੇ ਨੇ ਉਹ?
ਹਾਂ। ਦੇਖ ਚਾਚਾ ਜੀ, ਉਹਨਾਂ ਦਾ ਤਾਂ ਅੱਡੋ ਅੱਡੀ ਹਿਸਾਬ ਹੁੰਦਾ, ਕੋਈ 10,000 ਵੀ ਲੈ ਲੈਂਦਾ, ਕੋਈ 20,000 ਵੀ ਲੈ ਲੈਂਦਾ।
ਹਾਂ, ਅੱਛਾ।
ਹਾਂ।
ਨਾ ਫਿਰ ਇਹ ਜੇ ਹੁਣ ਆਪਣੇ ਵਾਲਾ ਜਿਵੇਂ ਹੈਪੀ ਛੱਡਿਆ ਜਾਵੇ ਵੀ ਫਰਕ ਪਊ ਉੱਥੇ ਕੋਈ ਐ ਪੱਕੀ ਗਾਰੰਟੀ ਹੈ ਉਹਨਾਂ ਦੀ?
ਹਾਂ ਚਾਚਾ ਜੀ, ਮੇਰੀ ਗੱਲ ਸੁਣੋ, ਪੱਕੀ ਗਰੰਟੀ ਤਾਂ ਐ ਹੁੰਦੀ ਆ, ਮਨ ਮਾਰਨਾ ਪੈਂਦਾ ਬੰਦੇ ਨੂੰ, ਉੱਥੇ ਤੱਕ ਬਹਾਨਾ ਹੋ ਜਾਂਦਾ, ਬੰਦੇ ਨੂੰ ਬੰਨਣ ਹੋ ਜਾਂਦਾ, ਕਿਤੇ ਕਿਸੇ ਪਾਸੇ ਜਾ ਨਹੀਂ ਸਕਦਾ।
ਮਨ ਤਾਂ ਭਾਈ ਆਏ ਆ, ਜੇ ਮਾਣੀ ਮਾਰਨਾ ਹੋਵੇ ਫਿਰ ਤਾਂ ਘਰੀ ਮਾਰ ਲੇ। ਹੁਣ ਤਾਂ ਆਇਆ ਆਪ ਤੋਂ ਤਾਂ ਡੰਡਾ ਵੱਜਦਾ ਨਹੀਂ, ਆਖਰ ਨੂੰ ਪਿਆਵਾਂਗਾ ਹੈਂ।
ਹਾਂ,
ਬਗਾਨੀ ਧੀ ਮਾਰਦੀ ਆ, ਲੋਕ ਗੱਲਾਂ ਬਣਾਉਣਗੇ ਹੈਂ ਵੀ ਕੁੱਟਦੀ ਆ।
ਸੱਚੀ ਗੱਲ ਆ
ਬਾਕੀ ਭਾਈ ਤੈਨੂੰ ਪਤਾ ਹੀ ਆ, ਸਾਡੀ ਤਾਂ ਦੋਨਾਂ ਦੀ ਕਿਸਮਤ ਹੀ ਜਮਾ ਬਾਹਲੀ ਮਾੜੀ ਨਿਕਲੀ। ਲਿਖਾ ਪੜ੍ਹਾ ਕੇ ਐਡਾ ਕਰਤਾ ਤੀ, ਗੱਡੀ ਆਉਂਦੀ ਆ, ਇੱਧਰ ਹੋ ਜਾ ਭਾਈ। ਮਹਾ ਲਿਖਾ ਪੜ੍ਹਾ ਕੇ ਐਡਾ ਕਰਤਾ ਤੀ ਆਪਣਾ ਹੈਪੀ ਵੀ ਚੱਲ ਕੋਈ ਕਿੱਤੇ ਲੱਗ ਜੂ।
ਚਾਚਾ ਜੀ।
ਮੈਂ ਤਾਂ ਪਹਿਲਾਂ ਐ ਕਹਿੰਦਾ ਰਿਹਾ, ਮਹਾ ਜੇ ਨਹੀਂ ਨੌਕਰੀ ਮਿਲਦੀ ਉਹ ਕੋਈ ਪ੍ਰਾਈਵੇਟ ਦੇਖ ਲਾ, ਹੈਂ ਪ੍ਰਾਈਵੇਟ ਦੇਖ ਲਾ, ਚੱਲ 2 ਰੁਪਈਏ ਕਮਾਉਂਦਾ ਹੋ ਜੂ ਬੰਦਾ। ਭਾਈ ਹੁਣ ਤੈਨੂੰ ਪਤਾ ਨਹੀਂ ਕਿੱਥੋਂ ਦਾਰੂਆਂ ਪੀਂਦਾ, ਹੱਥਲ ਕਰਤੇ ਆੜਤੀਆ ਜਵਾਬ ਦਿੰਦਾ ਤੇ ਊਰਾਂ ਪਰਾਂ ਤੋਂ ਤੈਨੂੰ ਪਤਾ ਭਾਈ ਅੱਜ ਕੱਲ ਕੌਣ ਪੈਸਾ ਦਿੰਦਾ ਹੈਂ।
ਨਹੀਂ ਦਿੰਦਾ ਚਾਚਾ ਜੀ, ਕੋਈ 10 ਰੁਪਏ ਨਹੀਂ ਦਿੰਦਾ ਹੈ।
ਹਾਂ, ਤੇ ਹੁਣ ਆਏ ਆ ਤੂੰ ਭਾਈ ਪਾਲ ਨੂੰ ਸਮਝਾਈ, ਫੇਰ ਵੀ ਬੁੜੀਆਂ ਦਾ ਫਰਕ ਹੁੰਦਾ ਵੀ ਐਂ ਕਰਕੇ ਵੀ ਭਾਈ ਗੁੱਸਾ ਨਾ ਕਰੇ ਕਿਸੇ ਗੱਲ ਦਾ।
ਅੱਜ ਕੱਲ ਤਾਂ ਕੰਮ ਕਰੋ ਤਾਂ ਕੁਛ ਬਣਦਾ।
ਕਿਉਂ ਆਏ ਆ ਭਾਈ ਜੇ ਸਮਾਨ ਸਮੂਨ ਲੈ ਗਏ ਚੱਕ ਕੇ ਉਹਦੇ ਪੇਕੇ, ਬਦਨਾਮੀ ਤਾਂ ਫਿਰ ਵਿੱਚ ਹੀ ਮੇਰੀ ਆ ਹੈਂ। ਜੇ ਕੋਈ ਬਣਦਾ ਸੈਂਟਰ ਦਾ, ਇਹਨੂੰ 2 ਮਹੀਨੇ ਛੱਡ ਆਵਾਂਗੇ।
ਚਾਚਾ ਜੀ, ਮੈਂ ਪਤਾ ਕਰਕੇ ਦੱਸ ਦੂੰ, ਪਰ ਇੱਕ ਗੱਲ ਤਾਂ ਹੈਗੀ, ਪਾਲ ਦੀ ਬਹੁਤ ਕਿਸਮਤ ਮਾੜੀ ਨਿਕਲੀ, ਮੈਨੂੰ ਬਹੁਤ ਤਰਸ ਆਉਂਦਾ ਉਹ ਤੇ।
ਨਹੀਂ ਭਾਈ ਕਿਸਮਤ ਆ ਹੁਣ ਜਿਹੜੇ ਅਸੀਂ ਕੱਟਦੇ ਆ ਸਾਨੂੰ ਹੀ ਪਤਾ ਹੈਗਾ ਹਨਾ, ਜਿਹਦੇ ਨਾਲ ਬੀਤੀਆਂ ਨੇ ਕਹਿੰਦਾ ਉਸੇ ਨਹੀਂ ਪਤਾ ਹੁੰਦਾ ਵੀ ਦੂਜਿਆਂ ਦੇ ਭਾਅ ਦਾ ਤਾਂ ਭਾਈ ਗੱਲਾਂ ਹੀ ਹੁੰਦੀਆਂ ਨੇ ਹੈਂ।
ਇਹ ਤਾਂ ਚਾਚਾ ਤੁਹਾਡੀ ਗੱਲ ਠੀਕ ਆ, 16 ਨੇ ਸੱਚ ਆ।
ਹੁਣ ਹਰੇਕ ਕੋਲੇ ਢਿੱਡ ਫਰੋਲ ਨਹੀਂ ਸਕਦੇ, ਅਗਲਾ ਵਧਾ ਚੜਾ ਕੇ ਗੱਲਾਂ ਲੱਗ ਜਾਂਦਾ ਕਰਨ। ਕੱਲ ਦੀ ਗੱਲ ਦੱਸਦਾ ਭਾਈ, ਤੜਕੇ ਮੈਂ ਉੱਠਿਆ, ਮੈਂ ਉੱਠਦਾ ਸਾਜਰੇ, ਡੰਗਰਾਂ ਨੂੰ ਕੱਖ ਪਾਉਣੇ ਹੁੰਦੇ ਨੇ, ਪਤਾ ਨਹੀਂ ਕਿੱਥੋਂ ਲਿਆਇਆ ਪਊਆ ਪੀ ਕੇ ਭਾਈ ਵਿੱਚ ਹੀ ਪਿਸ਼ਾਬ ਨਿਕਲੀ ਜਾਵੇ।
ਹੂੰ। ਹਾਏ ਹਾਏ
ਰਹੇ ਰੱਬ ਤਾਂ ਭਾਈ ਮੈਂ ਰੱਬ ਨੂੰ ਆਖਿਆ ਦੋਨੇ ਹੱਥੀ ਜੋੜ ਕੇ, ਮਾਂ ਇਹ ਪ੍ਰਮਾਤਮਾ ਇਹੋ ਜਿਹੀ ਔਲਾਦ ਨਾਲੋਂ ਤਾਂ ਕੋਈ ਕੁੜੀ ਦੇਣ ਦਾ।
ਹਾਏ ਹਾਏ, ਬੰਦਾ ਉਹੀ ਚੰਗਾ, ਉਹੀ ਚੰਗਾ,
ਹਾਂ, ਵਿਆਹ ਕੇ ਤਾਂ ਤੋਰ ਦਿੰਦਾ, ਬੜਾ ਪਤਾ ਨਾ ਰੁਲਦਾ ਮੇਰਾ ਹੈਂ, ਜਾ ਕੇ ਦੋ ਰੋਟੀਆਂ ਤਾਂ ਖਾ ਲੈਂਦਾ ਕੁੜੀ ਕੋਲੇ।
ਸੱਚੀ ਗੱਲ ਆ ਚਾਚਾ ਜੀ। ਹੁਣ ਚਾਚਾ ਜੀ ਇੱਕ ਗੱਲ ਤਾਂ ਹੈਗੀ ਆ, ਹੁਣ ਤੁਹਾਡੀ ਉਮਰ ਆ, ਤੁਸੀਂ ਐ ਠੇਡੇ ਖਾਂਦੇ ਫਿਰਦੇ ਹੋ ਹੈ, ਜਿਹੜੇ ਕੰਮ ਉਹਨੇ ਕਰਨੇ ਨੇ ਤੁਸੀਂ ਕਰਦੇ ਫਿਰਦੇ ਹੋ।
ਉਹ ਭਾਈ ਉਹ ਬਸ ਭਾਈ ਕੋਈ ਪਿਛਲੇ ਕਰਮਾਂ ਦਾ ਕੋਈ ਲੱਗਿਆ ਪੁੰਨ ਪਾਪ, ਉਹ ਆ ਭੁਗਤੀ ਜਾਂਦੇ ਆ।
ਨਾ ਭਾਈ
ਇਹ ਤੂੰ ਮੈਨੂੰ ਉਹ ਮੁੰਡੇ ਨਾਲ ਗੱਲ ਕਰਕੇ ਭਾਈ ਦੱਸੀ ਵੀ ਕਿੰਨੇ ਕ ਪੈਸੇ ਲੈਂਦੇ ਨੇ ਉਹ।
ਨਾ, ਕੋਈ ਨਾ ਚਾਚਾ ਜੀ, ਕੋਈ ਨਾ ਕੋਈ ਨਾ, ਮੈਂ ਘੱਟ ਕਰਾ ਦੂੰ ਕਹਿ ਕੇ ਉਹਨੂੰ।
ਹਾਂ, ਹੁਣ ਮੈਂ ਦੇਖ ਲਾ ਤੜਕੇ ਦਾ ਘਰੋਂ ਨਿਕਲਿਆ ਹੋਇਆ, ਭੁੱਖੇ ਢਿੱਡ ਫਿਰਦਾ ਵੀ ਐ ਨਹੀਂ ਪਤਾ ਵੀ ਹੂ ਕਿੱਥੇ।
ਓਹੋ
ਠੇਕੇ ਤੇ ਤਾਂ ਮੈਂ ਦੇਖਿਆ ਆ, ਅੱਗੇ ਤਾਂ ਠੇਕੇ ਠੂਕੇ ਤੇ ਡਿੱਗ ਪੈਂਦਾ, ਉੱਥੋਂ ਤਾਂ ਆਪਣਾ ਗੱਗੀ ਨੂੰ ਮੈਂ ਕਹਿ ਕੇ ਰੇੜੀ 'ਚ ਪਾ ਲਿਆਉਂਦਾ ਸੀਗਾ।
ਅੱਛਾ ਅੱਛਾ,
ਹੁਣ ਭਾਈ ਅੱਜ ਦੇਖਦੇ ਆਉਂ ਨਾ ਬੱਸ ਬੁੱਸ ਥੱਲੇ ਆ ਗਿਆ ਹੋਵੇ।
ਨਾ ਨਾ ਚਾਚਾ ਜੀ ਐ ਨਾ ਬੋਲੋ, ਕੋਈ ਨਾ ਆ ਜਾਊਗਾ ਘਰੇ।
ਹਾਂ, ਹੈਪੀ ਦਾ ਨਹੀਂ ਦੇਖਿਆ ਆਪਣਾ? ਦੇਖਿਆ ਨਹੀਂ। ਇਹ ਤਾਂ ਹੁਣ ਵਾਹ ਉਹੀ ਗੱਲ ਐ, ਹੁਣ ਭਾਈ ਕੀ ਪਤਾ ਲੱਗਦਾ। ਚੰਗਾ ਭਾਈ ਤੂੰ ਜਾ ਘਰ ਨੂੰ।
ਚਾਚਾ ਜੀ ਅੱਜ ਰੋਟੀ ਮੈਂ ਬਣਾ ਕੇ ਦਿੰਨੀ ਆ।
ਨਾ ਨਾ ਬਸ ਭਾਈ ਐ ਤਾਂ ਪਾਲ ਬਣਾਉਂਦੀ ਆ, ਐ ਤਾਂ ਬਣਾਉਂਦੀ ਆ।
ਲੈ ਦੱਸ ਵਿਚਾਰਾ ਦੇਖੀ।
ਜਿਹੜੀਆਂ ਉਮਰਾਂ 'ਚ ਸੁੱਖ ਲੈਣੇ ਤੇ ਗਿਆ ਫਿਰਦੇ ਆ ਲਾਤਾਂ ਪਿੱਛੇ ਬੀਹੀਆਂ ਚ ਰੁਲਦੇ ਹੈਂ। ਓਏ ਗੱਗੀਆ, ਆਪਣਾ ਹੈਪੀ ਨਹੀਂ ਦੇਖਿਆ ਮੱਲਾ?
ਕਿੱਧਰ ਫਿਰਦਾ ਚਾਚਾ? ਦੇਖਿਆ ਸੀ ਫਿਰਨੀ ਤੇ ਫਿਰਦਾ ਸੀ ਟੋਬੇ ਕੰਨੀ।
ਟੋਬੇ ਤੇ ਓਏ ਉਹ ਤਾਂ ਨਹੀਂ ਸੌਰੀ ਦਾ ਵਿੱਚ ਜਾ ਡਿੱਗਿਆ।
ਹਾਂ,
ਪੀਤੀ ਦੀ ਕਿ ਸੋਫੀ ਤੀ?
ਡੱਕਿਆ ਫਿਰਦਾ ਉਹ ਤਾਂ ਮੈਥੋਂ ਵੀ ਮੰਗਦਾ ਸੀ 100 ਰੁਪਿਆ, ਕਹਿੰਦਾ ਮੈਨੂੰ 100 ਰੁਪਿਆ ਦੇ ਦੇ, ਕਹਿੰਦਾ ਹੋਰ ਲਾਉਣੀ ਐ।
ਉਹ ਨਾ ਉਹ ਸ਼ੇਰਾ, ਉਹਨੂੰ ਪੈਸਾ ਨਾ ਦਈ ਭਾਈ ਹੈਂ।
ਮੈਂ ਤਾਂ ਦਿੱਤੇ ਨਹੀਂ, ਮੈਂ ਤਾਂ ਉਹਦੇ ਤੂੰ ਕਹਿਤਾ ਸੀ, ਮੈਂ ਤਾਂ ਦਿੱਤਾ ਨਹੀਂ ਉਹਨੂੰ।
ਹਾਂ ਕੱਲ ਨੂੰ ਆ ਕੇ ਉਰਾਂ ਹੋ ਜਾ, ਸੀਰੇ ਨੂੰ ਲੰਘ ਜਾਣ ਦੇ। ਮਹਾ ਕੱਲ ਨੂੰ ਐ ਕਹੇਗਾ ਵੀ ਚਾਚਾ ਮੇਰੇ ਪੈਸੇ ਮੋੜ ਭਾਈ, ਅਸੀਂ ਉਹਦੇ ਜ਼ਿੰਮੇਵਾਰ ਨਹੀਂ ਹੈਗੇ। ਦੇਖ ਹੈਂ, ਤੈਨੂੰ ਵੀ ਪਤਾ ਵੀ ਹਾਲਾਤ ਕੀ ਬਣੇ ਪਏ ਨੇ।
ਨਾ ਨਾ, ਮੈਂ ਨਹੀਂ ਦਿੰਦਾ ਹੈਗਾ। ਹਾਂ
ਢੋਲੀਆਂ ਚੱਕ ਚੱਕ ਵੇਚਤੀਆਂ ਘਰੋਂ ਸਿਲੰਡਰ ਵਾਲੀਆਂ, ਕੀ ਤੇਰੇ ਕੋਲੇ ਢਿੱਡ ਫਰੋਲਾਂ ਹੈਂ।
ਅੱਛਾ,
ਬਾਹਲੀ ਮਾੜੀ ਜੂਨ ਆ ਭਾਈ, ਰਾਤ ਬਰਾਤੇ ਜਿੰਦੇ ਕੁੰਡੇ ਲਾ ਕੇ ਰੱਖਣੇ ਪੈਂਦੇ ਨੇ ਵੀ ਐ ਨਹੀਂ ਪਤਾ ਕਿੱਧਰ ਨੂੰ ਲੰਘ ਜੇ ਹੈਂ। ਢੋਲ ਭਰਿਆ ਸੀ ਕਣਕ ਦਾ, ਅੱਧਾ ਕਰਤਾ ਵੀਰਿਆ, ਜਿੰਦਾ ਲਾਇਆ ਸੋਹਣਿਆ ਹੈਂ। ਤਾਂ ਕਹਿਣਾ ਜੇ ਮਾੜਾ ਜਿਹਾ ਟੱਕਰਿਆ ਜਿੱਦੇ ਸੋਫੀ ਹੋਇਆ, ਮਾੜਾ ਜਿਹਾ ਸਮਝਾਈ ਤੂੰ ਵੀ ਇਹ ਕੰਮ 'ਚ ਕੁਛ ਨਹੀਂ ਪਿਆ ਹੈਂ।
ਐਂ ਤਾਂ ਸਮਝਾਉਂ ਚਾਚਾ ਮੈਂ ਉਹਨੂੰ।
ਹਾਂ ਜਵਾਕ ਛੱਡ ਰੱਖਿਆ ਨਾਨਕੀ ਆਪਦੇ ਪਿੰਡ ਆ ਵੀ ਜਵਾਕ ਮੇਰਾ ਵੀ ਜੀ ਲੱਗੇ, ਮੈਂ ਕੰਧਾਂ ਕਣੀ ਝਾਕੀ ਜਾਂਦਾ, ਘਰ 'ਚ ਇਕੱਲਾ ਬੰਦਾ ਹੈਂ।
ਅੱਛਾ ਹਾਂ, ਇਹ ਤਾਂ ਗੱਲ ਹੈਗੀ ਆ, ਇਹ ਤਾਂ ਹੈ, ਇਹ ਤਾਂ ਹੈ।
ਉਹ ਵਿਚਾਰੀ ਪਾਲ ਫਿਰਦੀ ਆ ਸਾਰਾ ਦਿਨ ਘੱਟਾ ਢੋਂਦੀ ਕਦੇ।
ਉਹ ਵੀ ਭਾਲਦੀ ਫਿਰਦੀ ਤੀ ਪਹਿਲਾਂ ਮੈਨੂੰ ਲੱਗਦਾ।
ਅੱਛਾ ਫਿਰ ਭਾਈ ਹੁਣ ਭਾਲਣ ਬਾਗੀ ਹੋਊਗੀ।
ਹਾਂ ਹਾਂ,
ਉਹ ਆਪਣਾ ਤੇਰੀ ਨਾਨੀ ਤਾਂ ਲੋਟ ਰਹਿੰਦੀ ਆ, ਉਹ ਚੂਲੇ ਜਿਹੇ ਉਹਦੇ ਕਿਵੇਂ ਲੋਟ ਆ ਗਿਆ?
ਲੋਟ ਆ ਹੁਣ ਤਾਂ। ਹਾਂ ਲੋਟ ਆ ਗਈ ਚਾਚਾ।
ਉਹ ਗੋਡਾ ਉਹਨੇ ਕਿੱਥੋਂ ਪਵਾਇਆ?
ਗੋਡਾ ਤਾਂ ਉਹਨੇ ਇਧਰੋਂ ਪਵਾਇਆ ਸੀਗਾ ਆਪਣਾ ਗਿੱਦੜਵਾਹੇ ਕੰਨਿਓ।
ਤੇ ਉਹਦਾ ਮੈਨੂੰ ਡਾਕਟਰ ਦਾ ਤੂੰ ਪਤਾ ਕਰਕੇ ਦੱਸੀ, ਮੇਰੇ ਨਾ ਲਚਕ ਜੀ ਪੈਣ ਲੱਗ ਗਈ ਐ, ਹੁਣ ਬਾਹਲਾ ਤੁਰਿਆ ਨਹੀਂ ਆਂਦਾ, ਬਾਹਲੀ ਬਾਟ ਤੁਰ ਕੇ ਗੋਡੇ ਦੁਖਣ ਲੱਗ ਗਏ।
ਅੱਛਾ ਹਾਂ, ਗੋਡੇ ਉਹ ਹੋ ਜਾਂਦੇ।
ਹਾਂ ਵੀ ਤੂੰ ਉਹਨਾਂ ਤੋਂ ਕੋਈ ਕਾਰਡ ਪੱਤਰ ਲਈ, ਆਪਾਂ ਗੱਲ ਕਰਾਂਗੇ ਡਾਕਟਰ ਨਾਲ।
ਨਾ ਨਾ, ਕੋਈ ਨਹੀਂ, ਕਰ ਲੂੰ ਮੈਂ ਚਾਚਾ।
ਉਹਨੂੰ ਪੁੱਛ ਵੀ ਉਹ 5 ਲੱਖ ਵਾਲਾ ਕਾਰਡ ਚੱਲਦਾ ਉੱਥੇ?
ਹਾਂ ਪੁੱਛ ਲੂੰ ਮੈਂ ਚੱਲ।
ਹਾਂ ਫਿਰ ਆਏ ਆ ਨਾ ਉਹ ਤੇ ਇਲਾਜ ਹੋ ਜਾਂਦਾ।
ਹਾਂ ਹਾਂ, ਕੋਈ ਨਹੀਂ, ਮੈਂ ਪੁੱਛ ਲੂੰ ਚਾਚਾ।
ਫਿਰ ਆਏ ਆਉਂ ਤਾਂ ਹੁਣ ਭਾਈ ਰਿਹਾ ਨਹੀਂ ਹੱਥ ਬਸ ਕੁਛ, ਐ ਤਾਂ ਦਾਰੂਆਂ ਚ ਹੀ ਲੰਘਾਤੀ ਮੁੰਡੇ ਨੇ। ਪਾਲ ਵਿਚਾਰੀ ਪਿੰਡ 'ਚ ਕਿੱਧਰ ਫਿਰਦੀ ਹੋਣਾ। ਮੇਰੇ ਸਾਲੇ ਨੇ ਕੁੱਤੇ ਬੰਦੇ ਨੇ ਦੇਖ ਲਾ ਗੇੜੇ ਲਵਾਤੇ ਪਿੰਡ 'ਚ। ਆਏ ਗੋਡੇ ਕਰਦੇ ਨੇ ਓਏ, ਗੋਡੇ ਦਰਦ ਕਰਦੇ ਨੇ ਓਏ।
ਲੈ ਬਾਪੂ ਨੇ ਜਮੀ ਹੱਦ ਕਰਤੀ, ਪਤਾ ਨਹੀਂ ਕਿਹੜੇ ਖੱਲ ਖੂੰਜੇ 'ਚ ਵੜਿਆ ਕਿਹੜੇ 'ਚ ਨਹੀਂ ਵੜਿਆ। ਹੋ ਚਾਰ ਗਲੀਆਂ ਗਾਤੀਆਂ, ਹਜੇ ਤੱਕ ਨਹੀਂ ਥਿਆ ਹੈਗਾ। ਹਾਏ ਹਾਏ, ਪਹਿਲੇ ਇੱਕ ਨੇ ਤਪਾਈ ਤਪਾਈ ਤੀ, ਆ ਰਹਿੰਦੀ ਖੁੰਦੀ ਬਾਪੂ ਨੇ ਤਪਾਤੀ। ਮੈਂ ਤਾਂ
ਨੀ ਪਾਲ, ਤੂੰ ਕਿੱਧਰੋਂ ਆਉਣੀ ਆ?
ਹਾਂ। ਨਹੀਂ ਕਿੱਧਰੋਂ ਆਉਣਾ ਭੈਣੇ, ਮੈਂ ਤਾਂ ਮੇਰੇ ਬਾਪੂ ਨੂੰ ਭਾਲਦੀ ਫਿਰਦੀ ਹੈਗੀ।
ਲੈ, ਤੇਰਾ ਬਾਪੂ ਤਾਂ ਮੈਨੂੰ ਹੁਣ ਮਿਲਿਆ ਮੋੜ ਤੇ, ਉਹ ਵਿਚਾਰਾ ਹੈਪੀ ਨੂੰ ਭਾਲਦਾ ਫਿਰਦਾ।
ਕਿੱਥੇ ਨਹੀਂ ਹਾਂ ਹਾਂ ਹੈ ਨਹੀਂ, ਹੈਪੀ ਨੂੰ ਕੀ ਭਾਲਦਾ ਪਿਆ?
ਹਾਂ
ਆਓ ਪਿਆ ਰੱਜਿਆ ਕੰਜਰ, ਉਹ ਤਾਂ ਦਾਰੂ ਨਾਲ ਡੱਕਿਆ।
ਹਾਏ ਹਾਏ ਭੈਣੇ, ਬਹੁਤ ਔਖਾ ਸੱਚੀ। ਉਹਦਾ ਤਾਂ ਵਿਚਾਰੇ ਦੀਆਂ ਗੱਲਾਂ ਸੁਣ ਕੇ ਨਾ ਇੰਨਾ ਮੈਨੂੰ ਤਰਸ ਆਇਆ, ਇੰਨਾ ਤਰਸ ਆਇਆ, ਗੱਲਾਂ ਕਰਦਾ ਤੀ, ਕਹਿੰਦਾ ਮੈਨੂੰ ਕੋਈ ਸੈਂਟਰ ਸੁੰਟਰ ਤੇ ਛੱਡ ਦਿੰਨੇ ਆ ਜੇ ਇਹ ਸੁਧਰ ਜੇ।
ਨਹੀਂ ਸੈਂਟਰ 'ਚ ਵੀ ਮਿੰਦੋ ਤਾਂ ਛੱਡਾਂਗੇ ਜੇ ਭੈਣੇ 4 ਰੁਪਈਏ ਹੋਣਗੇ ਕੋਲੇ। ਹੁਣ ਪੱਲੇ ਨਾ ਦੱਲੇ ਕੇ ਬਾਜ਼ਾਰ ਖੜੀ ਹੱਲੇ ਉਹ ਕੰਮ ਹੋਇਆ ਪਿਆ ਸਾਡਾ ਤਾਂ।
ਇਹ ਤਾਂ ਤੇਰੀ ਗੱਲ ਸਿਆਣੀ ਆ।
ਇੱਕ ਤੇਰੇ ਕੋਲੇ ਘੀ ਲੁੱਕ ਹੈਗੀ ਭੈਣੇ, ਕਿੰਨੇ ਦਿਨ ਹੋ ਗਏ ਗੁਆਂਢੀਆਂ ਦਾ ਆਟਾ ਲੈ ਲੈ ਕੇ ਰੋਟੀਆਂ ਪਕਾਉਣੀ ਹੈਗੀ ਮੈਂ ਤਾਂ।
ਦੱਸ ਨਹੀਂ, ਉਹ ਵੀ ਕਹਿੰਦਾ ਤੀ, ਕਹਿੰਦਾ ਰੋਟੀ ਨਹੀਂ ਪਾਣੀ ਨਹੀਂ ਆ ਫਿਰਦਾ ਰੁਲਦਾ। ਦੱਸ, ਬਾਹਲਾ ਤਰਸ ਆਇਆ ਮੈਨੂੰ ਤਾਂ ਸੱਚੀ।
ਹੁਣ ਮੇਰੀ ਗੱਲ ਸੁਣ, ਹੁਣ ਉਹ ਤਾਂ ਪੈ ਗਿਆ ਰੱਜ ਕੇ ਆ ਕੇ ਆ, ਹੁਣ ਮੈਂ ਬਾਪੂ ਨੂੰ ਭਾਲਦੀ ਫਿਰਦੀ ਆ, ਮੈਂ ਤਾਂ 4-5 ਗਲੀਆਂ ਗਾਹੇ ਹੀ ਮੈਂ ਤਾਂ।
ਕੋਈ ਨਾ, ਉਹ ਆ ਜਾਂਦਾ, ਉਹ ਹੈਪੀ ਨੂੰ ਭਾਲਦਾ ਫਿਰਦਾ। ਦੱਸ, ਮੈਨੂੰ ਪਤਾ ਹੁੰਦਾ ਮੈਂ ਤੈਨੂੰ ਉੱਥੇ ਹੀ ਮੋੜ ਦਿੰਦੀ। ਦੁੱਖ ਦੇ ਗੋਡਿਆਂ ਨਾਲ ਉਹ ਫਿਰਦਾਗਾ।
ਨਹੀਂ ਬਸ ਕੀ ਕਰਾਂ, ਨਹੀਂ ਮੈਨੂੰ ਕਿਰਾਏ ਦੇ ਭੈਣੇ। ਦੇਖ ਮੇਰੀ ਗੱਲ ਸੁਣ, ਮੈਂ ਤਾਂ ਇੱਕ ਤਾਂ ਦੇਣਾ ਮੈਂ ਹੈਪੀ ਨੂੰ ਤਲਾਕ, ਮੈਂ ਤਾਂ ਬਾਹਲੀ ਅੱਕ ਗਈ। ਇੱਕ ਭੈਣੇ ਦੇਖੋ ਸੈਂਟਰ ਦੀ ਗੱਲ ਹੈ, ਉੱਥੇ ਉਹਨੂੰ ਛੱਡੀਏ ਕਿ ਨਾ ਛੱਡੀਏ, ਕਿਵੇਂ ਕਰੀਏ?
ਮੈਂ ਤੈਨੂੰ ਜਮਾ ਸਹੀ ਗੱਲ ਦੱਸਾਂ, ਆ ਤਲਾਕ ਵਾਲੀ ਗੱਲ ਤਾਂ ਤੂੰ ਭੁੱਲ ਜਾ। ਤੂੰ ਹੈਪੀ ਕਨੀ ਨਾ ਦੇਖ, ਉਹ ਬਜ਼ੁਰਗ ਕਨੀ ਦੇਖ ਜਿਹੜਾ ਤੇਰੇ ਆਸਰੇ ਫਿਰਦਾ ਹੈ, ਉਹਨੂੰ ਕੌਣ ਰੋਟੀਆਂ ਦਊ?
ਨਹੀਂ ਬਜ਼ੁਰਗ ਕੰਨੀ ਕੀ ਦੇਖਾਂ,
ਚੰਦਰੀਏ, ਇਹੋ ਜਿਹਾ ਕੰਮ ਨਾ ਕਰੀ। ਨਾਲੇ ਰਹੀ ਗੱਲ ਹੈਪੀ ਦੀ, ਟਾਈਮ ਪਾ ਕੇ ਬਥੇਰਾ ਸੁਧਰ ਜਾਂਦੇ, ਤੂੰ ਉਹਨੂੰ ਪਿਆਰ ਨਾਲ ਸਮਝਾ, ਐ ਨਹੀਂ ਸੁਧਰਦੇ ਹੁੰਦੇ ਇਹ।
ਨਹੀਂ ਕੀ ਪਿਆਰ ਨਾਲ ਸਮਝਾਉਂਗੀ, ਪਿਆਰ ਵਾਲੇ ਕੰਮ ਹੀ ਨਹੀਂ ਹੈਗੇ। ਜਦੋਂ ਦਿਨੇ ਰੱਜਿਆ ਰਹਿੰਦਾ, ਰਾਤ ਨੂੰ ਰੱਜਿਆ ਰਹਿੰਦਾ, ਕਿਹੜੇ ਟਾਈਮ ਖਾਨੇ ਗੱਲ ਪਾਵਾਂ ਉਹਦੇ, ਐਂ ਦੱਸ ਮੈਨੂੰ।
ਕੋਈ ਨਾ ਕੋਈ ਨਾ, ਰੱਬ ਤੇ ਭਰੋਸਾ ਰੱਖ, ਸਭ ਕੁਝ ਠੀਕ ਹੋ ਜਾਊਗਾ।
ਪਤਾ ਨਹੀਂ ਭੈਣੇ,
ਬਾਕੀ ਰਹੀ ਗੱਲ ਆਟੇ ਕੋਟੇ ਦੀ, ਭੈਣੇ ਜਿਹੜੀ ਚੀਜ਼ ਦੀ ਲੋੜ ਆ ਮੇਰੇ ਕਨੀਓ ਲਿਆ, ਹੋਰ ਕੀ ਆ ਫਿਰ ਹੁਣ।
ਨਹੀਂ ਤੇਰੇ ਕੰਨੇ ਤਾਂ ਲੈ ਆਉਂਗੀ। ਉਹੀ ਗੱਲ ਹੈ, ਕਹਿੰਦੇ ਬੰਦੇ ਵੀ ਦੁਸ਼ਮਣ ਆ, ਰੱਬ ਵੀ ਦੁਸ਼ਮਣ ਹੋਇਆ ਪਿਆ ਮੇਰਾ ਤਾਂ।
ਐ ਨਹੀਂ ਕਹਿੰਦੇ ਹੁੰਦੇ, ਰੱਬ ਨੂੰ ਨਹੀਂ ਕੁਝ ਬੋਲਦੇ ਹੁੰਦੇ। ਕੋਈ ਨਹੀਂ, ਜੋ ਕਰਦਾ ਵਧੀਆ ਹੀ ਕਰਦਾ ਉਹ।
ਕੀ ਵਧੀਆ ਸਵਾਹ ਕਰਦਾ ਹੈਗਾ। ਚੱਲ ਦੇਖਦੀ ਹਾਂ ਹੁਣ ਬਾਪੂ ਨੂੰ ਲੈ ਕੇ ਜਾਣੀ। ਨਹਿਰ ਕੰਨੀ ਮਿਲਿਆ ਸੀਗਾ?
ਹਾਂ, ਮੋੜ ਤੇ ਮੁੜਿਆ ਤੀ ਮੈਨੂੰ ਤਾਂ ਫਿਰਨੀ ਦੇ ਮੋੜ ਤੇ, ਵਿਚਾਰਾ ਲੱਭਦਾ ਫਿਰਦਾ ਤੀ ਇਹਨੂੰ।
ਅੱਛਾ ਚੱਲ ਮੈਂ ਜਾਂਦੀ ਹਾਂ ਫਿਰ ਬਾਪੂ ਨੂੰ ਬੁਲਾ ਕੇ ਲਿਆਉਣੀ ਆ ਮੈਂ।
ਚੱਲ ਚੰਗਾ, ਐ ਨਹੀਂ ਲੰਘ ਜਾ।
ਚੰਗਾ।
ਚੰਗਾ।
ਕੀ ਪਤਾ ਕੰਜਰ ਉਹ ਪਾਲ ਭਾਈ ਇੱਥੇ ਆਇਆ ਨਹੀਂ। ਓ ਹੋ ਹੋ ਹੋ, ਓਏ ਉਹ ਹੈਪੀ ਆ ਉਧਰ ਭਾਈ, 2 ਲੱਖ ਰੁਪਈਆ ਲਾਇਆ ਬਾਥਰੂਮਾਂ ਤੇ, ਉਧਰ ਵਗ ਜਾ। ਉਹ ਹੈਪੀ ਆ।
ਉਹ ਤਾਂ ਕਿੱਲੇ ਨੇ ਓਏ, ਬੜੇ ਅੰਦਰ ਪੈ ਗਏ।
ਉਹ ਪੁੱਤ ਆ ਜਾ, ਮੈਂ ਤੈਨੂੰ ਛੱਡਿਆ ਆਉਣਾ। ਆ ਜਾ, ਛੱਡਿਆ ਆਉਣਾ ਮੈਂ ਤੈਨੂੰ, ਆ ਜਾ ਆ ਜਾ।
ਵਾਹ, ਮੈਂ
ਹੈਂ
ਬਾਪੂ ਜੀ ਮੈਂ ਆ ਕੀ ਕਰੀ ਜਾਂਦਾ ਵੇ ਤੂੰ?
ਅੱਛਾ
ਉਹ ਭਾਈ ਪਿਸ਼ਾਬ ਕਰਦਾ।
ਵੇ ਤੇਰੀ ਸ਼ਰਮ ਲੱਗੀ, ਕੰਧਾਂ ਤੇ ਮੁੱਤੀ ਜਾਨਾਗਾ।
ਭਾਈ ਮੁਝੇ।
ਤੇਰਾ
ਓ ਨਾ ਭਾਈ ਐ ਨਾ ਕਰ, ਉਹ ਭਾਈ ਜਲੂਸ ਨਿਕਲੂ ਪਿੰਡ ਚ ਆਪਣਾ।
ਮੁੜ ਜੇ ਤੂੰ ਖੜ ਜਾ, ਪਰਾਂ ਹੋ ਬਾਪੂ, ਪਰਾਂ ਹੋ।
ਉਹ ਨਾ ਭਾਈ, ਉਹ ਨਾ ਪਾਲ ਪਾਲ ਭਾਈ ਨਾ, ਮੈਂ ਬਾਹਰ ਲਾ ਲਾ ਭਾਈ।
ਮੈਂ ਤੇਰਾ ਖਾਵਾਂ, ਤੇਰਾ ਖਾਵਾਂ ਬਾਪੂ ਆਪਣੇ ਹੀ ਕਰ ਖੁੰਡਾ ਫੜਾ ਤੂੰ ਮੈਂ ਸੁਧਾਰ ਪਰਾਂ ਕਰ ਇਹਨੂੰ, ਤੂੰ ਪਰਾਂ ਹੋ ਬਾਪੂ।
ਨਹੀਂ ਮੈਂ ਨਹੀਂ ਭਾਈ, ਮੈਂ ਨਹੀਂ, ਸੱਟ ਵੱਜੂ ਪਾਲ, ਸੱਟ ਵੱਜੂ ਭਾਈ। ਨਾ ਨਾ ਭਾਈ ਬਣ ਕੇ ਨਾ ਕਰ ਪੁੱਤ ਬਣ ਕੇ, ਓਏ ਮੇਰੀ ਧੀ ਬਣ, ਓ ਮੇਰੀ ਧੀ ਬਣ ਕੇ, ਓ ਮੈਂ ਹੱਥ ਜੋੜਦਾ, ਮੈਂ ਹੱਥ ਪਾਲ, ਮੈਂ ਹੱਥ ਜੋੜਦਾ, ਧੀ ਬਣ ਕੇ, ਧੀ ਬਣ ਕੇ, ਧੀ ਬਣ ਕੇ ਨਾ ਪਾਲ, ਪਾਲ ਨਾ
ਤੂੰ ਛੱਡ ਤਾਂ ਸਹੀ ਬਾਪੂ, ਇਹਨੇ ਬਹੁਤ ਲਹੂ ਪੀ ਲਿਆ ਮੇਰਾ। ਮੈਂ ਕਹਿੰਦੀ ਆ ਕਾਨੂੰ ਕਾਨੂੰ ਤੂੰ ਛੱਡ, ਤੇਰਾ ਪਰਾਂ ਹੋ, ਪਰਾਂ ਹੋ, ਕਾਲ ਜਾ ਤੇਰਾ। ਇਹ
ਕਾਲੀ ਹੋ ਕੇ ਉਹ ਮਾਰ ਦਿਓ ਮੈਨੂੰ।
ਇਹ ਇਹ ਹੈਂ? ਤੇਰਾ ਲਹੂ ਪੈ ਪੈ ਥੀ ਕੰਜਰਾ ਪੈ ਥੀ।
ਉਹ ਮੈਨੂੰ ਕਿਉਂ ਮਾਰਦੇ ਹੋ ਤੁਸੀਂ? ਉਹ ਭਾਈ ਪਾਲ, ਬਸ ਕਰ, ਮੈਂ ਪੈਰੀ ਹੱਥ ਲਾਉਣਾ, ਮੈਂ ਪੈਰੀ ਹੱਥ ਲਾਉਣਾ ਪੁੱਤ ਓਏ ਤੇਰੇ।
ਕੁੱਤੇ ਨੇ ਖਾ ਲਿਆ ਕਹੀਂਗੇ। ਬਾਪੂ, ਤੂੰ ਖੁੰਡਾ ਜਿਹਾ ਫੜਾ ਇਹਨੂੰ, ਮੈਂ ਸੁਧਾਰੂੰਗੀ ਸਮਾਰ ਕੇ।
ਉਹ ਨਾ ਭਾਈ, ਨਹੀਂ ਮਾਂ ਪਾਲ, ਨਹੀਂ ਭਾਈ, ਭਾਈ ਐਵੇਂ ਗੱਲ ਪਊ, ਮਰਿਆ ਸਾਪਾ ਕਰ।
ਤੂੰ ਪਰਾਂ ਹੋ ਬਾਪੂ, ਫਿਰ ਖੜਾ ਹੋ, ਚੱਲ ਉੱਥੇ ਖੜਾ ਹੋ ਹੁਣ ਇੱਕ ਮਿੰਟਾਂ ਚ ਹੋ ਜਾ ਖੜਾ।
ਚੱਲ ਮੈਂ ਚੱਲਦਾ ਭਾਈ, ਚੱਲਦਾ ਚੱਲਦਾ ਭਾਈ। ਛੱਡ ਦੇ ਖੁੰਡਾ, ਛੱਡ ਖੁੰਡਾ, ਛੱਡ ਦੇ ਭਾਈ, ਖੁੰਡਾ ਛੱਡ ਦੇ।
ਇਹਨੂੰ ਮਰਨ ਦੇ ਉਰੇ, ਰੁੜ ਜਾਣੇ ਨੂੰ। ਸਾਨ ਕਿੱਥੇ ਰੋਡਾ ਲਾਇਆਗਾ
ਪਿਆ ਰਹਿਣ ਦੇ ਭਾਈ।
ਉੱਥੇ। ਚੱਲ ਬਾਪੂ ਤੂੰ ਅੰਦਰ, ਇਹਨੂੰ ਚੱਕਣਾ ਚੁੱਕਣਾ ਨਹੀਂ, ਬਾਪੂ ਲੈ ਕੇ ਨਹੀਂ ਬਾਹਰ ਤੇ ਚੱਲ ਉਧਰ
ਚੱਲ ਭਾਈ, ਚੱਲ ਮੈਂ ਬਾਹਰ ਲਾਉਣਾ। ਨਹੀਂ ਜਾਗਦਾ ਭਾਈ, ਮੈਂ ਲਾਉਣਾ ਪੁੱਤ, ਤੂੰ ਨੰਗ ਚੱਲ। ਕਾਨੂੰ ਘਾਬਰਨਾ ਘਾਬਰਨਾ ਭਾਈ।
ਨੰਗ ਚੱਲ, ਹੁਣ ਰੁੜ ਜਾਣੇ ਨੂੰ ਚੱਜ ਨਾਲ ਸੁਧਾਰੂੰਗੀ ਮੈਂ।
ਅੱਪੇ ਕੁੱਤੀ,
ਨਾ ਓਏ ਹੈਪੀ, ਜਲੂਸ ਨਿਕਲ ਗਿਆ ਓਏ ਮੇਰਾ ਤਾਂ ਬਣੀ ਬਣਾਈ ਸਬਰ ਰੇ ਹੋ ਗਈ। ਪੈਰ ਪਰਾ ਕਰ, ਬਾਹਰ ਲਾਵਾਂ,
ਅੱਪੇ
ਬਾਹਰ ਲਾ ਦਾਂ ਪੁੱਤ, ਤੇਰਾ ਪਿਓ ਆ, ਨਾ ਗਾਲਾਂ ਕੱਢ ਤੂੰ ਨਾ। ਖੜਾ ਹੋ ਲੈ, ਆ ਜਾ। ਆ ਉਮਰਾਂ ਤੈਨੂੰ ਚੱਕਣ ਦੀਆਂ ਨਹੀਂ, ਤੈਂ ਪਿਓ ਚੱਕਣਾ ਤੀ ਆ ਉਮਰਾਂ ਚ। ਖੜਾ ਹੋ ਪੁੱਤ, ਖੜਾ ਹੋ ਲੈ, ਆ ਜਾ ਹੈਪੀ ਆ। ਓਏ ਕੀ ਕੰਜਰਾ ਕੱਢੇਗਾ ਇਹ ਚੋਂ ਸਰੀਰ ਗਾਲੀ ਆ।
ਬਾਪੂ ਉੱਠੂਗਾ ਕਿ ਮੈਂ ਆਵਾਂ?
ਕੌਣ ਹੈ ਬਾਪੂ?
ਭਾਈ ਤੂੰ ਪਾਈ ਜਾ ਭਾਈ, ਕੋਈ ਨਹੀਂ, ਕੋਈ ਨਹੀਂ ਪੁੱਤ, ਲੈ ਖੜਾ ਹੋ ਸ਼ੇਰਾ, ਸ਼ੇਰਾ ਖੜਾ ਹੋ ਪੁੱਤ, ਖੜਾ ਹੋ ਪੁੱਤ, ਇੰਨੀ ਜਾਨ ਨਹੀਂ ਤੇਰੇ ਪਿਓ ਚ।
ਕੌਣ ਹੈ? ਹੈ ਕੌਣ ਆਇਆ ਸੀ ਆਪਣੇ ਘਰੇ? ਕੌਣ ਆਇਆ ਸੀਗਾ ਆਪਣੇ ਘਰੇ? ਆਇਆ ਸੀ ਬਾਪੂ ਕੋਈ?
ਕੋਈ ਨਹੀਂ ਆਇਆ ਉਰੇ ਆ, ਤੈਨੂੰ ਗੱਲ ਸਮਝਾਉਣਾ। ਸਾਰੀ ਜ਼ਿੰਦਗੀ ਪੀਂਦਾ, ਪੀ ਕੇ ਕੀ ਕੱਢੇਗਾ ਕੰਜਰਾ? ਜਲੂਸ ਨਿਕਲ ਗਿਆ ਪਿੰਡ 'ਚ ਆਪਣਾ।
ਬਾਪੂ 100 ਰੁਪਏ ਦੇ।
ਆਪਣੇ ਦਾਦਿਆਂ ਪੜਦਾਦਿਆਂ ਨੇ ਕਿੰਨੀ ਬਣਾਈ ਤੀ, ਤੈਂ ਤਾਂ ਇਹ ਕਰਤੀ। ਕੀ ਕਰੇਗਾ 100 ਰੁਪਏ ਦਾ? ਹੈਂ, ਰੱਜਿਆ ਨਹੀਂ ਹਜੇ ਪੇਗ ਨੂੰ, ਹਜੇ ਕਾਚਾ ਕੋਈ ਕੱਚਾ ਤੂੰ ਹੈਂ?
ਹਾਂ
ਕੋਈ ਨਾ, ਮੈਂ ਆਪਦੇ ਆਪ ਨੂੰ ਵੇਚ ਕੇ ਪੁੱਤ ਤੈਨੂੰ ਦਾਰੂ ਲਿਆ ਦੂੰ, ਫਿਰ ਮੈਂ ਹੋਰ ਕੁਛ ਨਹੀਂ ਕਰ ਸਕਦਾ। ਢੋਲ ਚ ਦਾਣੇ ਤਈ ਨਹੀਂ ਛੱਡੇ ਹੈਂ, ਵਾਹਣ ਤਾਂ ਚੱਕਤਾ ਸਾਰਾ, ਹੁਣ ਹੋਰ ਕੀ ਮੰਗਦਾ? ਆ ਜਾ ਬਹੁਤੇ ਮੰਜੇ ਤੇ ਪੈ ਪੁੱਤ, ਆ ਜਾ।
ਹੈ
ਐ ਨਹੀਂ ਕਰਦੇ, ਮੰਜੇ ਤੇ ਪੈ। ਕਾਏ ਦਿਨ ਹੋ ਗਏ ਰੋਟੀ ਖਾਧੀ ਨੂੰ, ਰੋਟੀ ਖਾ ਨਾਲੇ ਰੋਟੀ ਖਾ ਪੁੱਤ।
ਹੈ
ਚੱਲ ਉਹ ਚੱਲ ਪੁੱਤ, ਉਹ ਫੇਰ ਆਜੂ।
100 ਰੁਪਇਆ ਦੇ ਯਾਰ, ਪੈਸਾ 100 ਰੁਪਇਆ ਦੇ ਦੇ,
ਕੁਛ ਨਹੀਂ ਹੈਗਾ ਮੇਰੇ ਕੋਲੇ, ਮੇਰੇ ਕੋਲੇ ਕੀ ਆ, ਖਾਖੀ ਨਾ ਗਿਆ ਪਿਓ ਤੇਰਾ, ਕੁਛ ਨਹੀਂ ਹੈਗਾ ਪੁੱਤ।
100 ਰੁਪਇਆ ਦੇ।
ਨਹੀਂ ਚੱਲ ਆ ਜਾ ਉਧਰ ਚੱਲ।
ਉਹ ਯਾਰ
ਸਮਝਦਾਰ ਬਣੀਦਾ ਹੁੰਦਾ।
ਉਹ
ਆ ਉਮਰਾਂ ਦਾਰੂ ਪੀਣ ਦੀਆਂ ਨਹੀਂ ਹੈਗੀਆਂ ਤੇਰੀਆਂ।
ਕਹਿੰਦੇ ਥੋੜੀ ਕਣਕ ਪਾ ਕੇ ਦੇ ਦੇ ਬਾਪੂ।
ਤੂੰ ਪੁੱਤ ਕਣਕ ਨੂੰ ਰੋਣਾ, ਆਪਣੇ ਤਾਂ ਢੋਲ 'ਚ ਵੀ ਆਟਾ ਹੈ ਨਹੀਂ ਹੈਂ, ਕਾਹਨੂੰ ਐਵੇਂ ਤੂੰ ਪਾਈ ਜਾ, ਪਾਈ ਜਾ ਪੁੱਤ, ਪਾਈ ਜਾ, ਇੱਥੇ ਪਾਈ ਜਾ। ਮੈਂ ਕੋਈ ਨਾ, ਮੈਂ ਲਿਆ, ਮੈਂ ਲਿਆ, ਮੈਂ ਲਿਆ ਨਾ ਪੁੱਤ, ਪਾਈ ਜਾ ਇੱਥੇ, ਤੂੰ ਨਹੀਂ ਜਾਣਾ।
ਹਾਂ ਬੰਦਾ ਪੱਪੂ ਪਊਆ ਲੈ ਕੇ ਦੇ ਪਹਿਲਾਂ, ਪੱਕਾ ਲੈ ਕੇ ਦੇਂਗਾ
ਐਵੇਂ ਕੋਈ ਹੱਥ ਨੇ ਸ਼ਰਾਬੀ ਤੇਰੇ 'ਚ ਫੇਟ ਮਾਰ ਗਿਆ। ਓਏ ਪਾਲ ਦਾ ਕੀ ਬਣੂਗਾ ਓਏ, ਮੈਂ ਕਿੱਥੇ ਜਾਊਂਗਾ ਆ ਉਮਰ 'ਚ, ਮੈਂ ਕਿੱਥੇ ਜਾਊਂ ਪੁੱਤ? ਕਿਉਂ ਤੂੰ ਐਵੇਂ ਚਿੱਟੀ ਦਾੜੀ ਨੂੰ ਦਾਗ ਲਾਉਣਾ ਹੈ?
ਤਾਂ ਮੈਂ ਬੈਠਾ ਬਾਪੂ ਅਧੀਆ ਲਿਆ ਦੇ ਫਿਰ ਪਊਏ ਪਊਏ ਨਾਲ ਤਾਂ ਸਰਨਾ ਨਹੀਂ।
ਪਾਏ ਪੁੱਤ ਤੂੰ, ਤੂੰ ਪਾਏ ਤਾਂ ਹੱਥ, ਪੈਰ ਤਾਂ ਧਰ ਲੈ, ਪੈਰ ਤਾਂ ਧਰ ਲੈ, ਪੈਰ ਧਰ ਲੈ ਤਾਂ ਪੈਰ ਮੈਂ ਲਿਆ ਕੇ ਦਿੰਦਾ, ਮੈਂ ਲਿਆਉਣਾ, ਮਾੜੇ ਕਰਮ ਮੇਰੇ ਨੇ, ਤੇਰੀ ਮਾਂ ਤਾਂ ਮਰ ਗਈ, ਮੈਨੂੰ ਫਸਾ ਗਈ, ਜਾਂ ਤਾਂ ਮੈਨੂੰ ਹੀ ਨਾਲ ਲੈ ਜਾਂਦੀ, ਮੈਂ ਕਿੱਥੇ ਜਾ ਕੇ ਡਿੱਗਾ।
ਅਧੀਆ ਲਿਆ ਦੇ, ਅਧੀਆ ਲਿਆ ਦੇ ਤੂੰ ਪਹਿਲਾਂ ਜਾ ਕੇ। ਤੇਰੀ ਭੈਣ
ਉਹ ਦੇਖ ਲੈ ਕਿਵੇਂ ਜੱਫੇ ਲਾਉਂਦੇ ਨੇ ਇਹ ਆਪਸ 'ਚ। ਮੈਂ ਕਿਹਾ ਉਦੋਂ ਵਿਆਹ ਤੋਂ ਪਹਿਲਾਂ ਮੈਂ ਇਹਨੂੰ ਨਾ ਵਿਆਹ, ਇਹਨੂੰ ਨਾ ਵਿਆਹ, ਕਹਿੰਦੀ ਨਹੀਂ ਮੈਂ ਤਾਂ, ਮੇਰੇ ਤਾਂ ਇਕੱਲਾ ਜਵਾਕ ਆ, ਮੈਂ ਤਾਂ ਵਿਆਹੂੰਗੀ। ਮੈਨੂੰ ਪਤਾ ਸੀ ਇਹਦੀ ਕਰਤੂਤ ਦਾ, ਇਹਨੇ ਤਾਂ ਉਹ ਵੀ ਡੋਬਤੀ ਕੁੜੀ ਨਾਲ। ਭਾਈ ਪਾਰ ਲੜਿਓ ਨਾ, ਹੁਣ ਮੈਂ ਮਾੜਾ ਜਾ ਜਾਇਆ ਮੈਂ ਭਾਈ ਸਰਪੰਚ ਕੋਲੇ ਜਾਣਾ, ਪੁੱਛਦਾ ਉਹਨੂੰ ਕੋਈ ਬੰਨ ਸੁੱਬ ਕਰਦੇ ਆ ਕੋਈ, ਜੇ ਪੰਚਾਇਤ ਦੇ ਸਹਾਰੇ ਕੋਈ ਬੰਨ ਸੁੱਬ ਹੁੰਦਾ, ਕੋਈ ਸੈਂਟਰ 'ਚ ਛੱਡਿਆ ਜਾਂਦਾ ਇਹ ਸਰਕਾਰੀ 'ਚ। ਆਏ ਓਏ।
ਹੈਲੋ।
ਹੈਲੋ।
ਹਾਂ ਭੈਣੇ, ਕਿਵੇਂ ਐ?
ਬਸ ਠੀਕ ਹੀ ਆ, ਦਵਾਈ ਜੀ ਲੈਣ ਆਈ ਹੋਈ ਸੀ, ਬਿਮਾਰ ਸੀ ਹੋ ਰਹੀ ਆ।
ਹੂੰ, ਅੱਛਾ।
ਤੂੰ ਦੱਸ, ਤੂੰ ਕਿਵੇਂ ਐ?
ਨਹੀਂ ਭੈਣੇ, ਮੇਰਾ ਤਾਂ ਪੁੱਛੀ ਨਾ ਕੁਛ, ਮੇਰਾ ਤਾਂ ਬੁਰਾ ਹਾਲ ਹੀ ਹੈਗਾ। ਕਾਹਦੀ ਆ ਬੇੜਾ ਬਹਿ ਗਿਆ ਵਿਚੋਲੇ ਦਾ, ਰੁੜ ਜਾਣੇ ਨੇ, ਪਤਾ ਨਹੀਂ ਕਿਹੋ ਜਿਹਾ ਘਰ ਭਾਲ ਕੇ ਦਿੱਤਾ, ਕਿਹੋ ਜਿਹਾ ਨਾ ਨਾ ਭਾਪੇ ਨੇ ਸੋਚਿਆ ਵਿਆਹੁਣ ਲੱਗੇ ਨੇ।
ਕੀ ਹੋ ਗਿਆ ਹੁਣ? ਚੱਲ ਤੇਰੇ ਸੰਜੋਗ ਤੇ ਭਿੜ ਕੇ, ਹੁਣ ਦੱਸ ਕੀ ਕਰ ਸਕਦੇ ਆਗੇ, ਹੁਣ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਹੁਣ ਤਾਂ ਟਾਈਮ ਕੱਢਣਾ, ਕੱਢ ਲੈ।
ਨਹੀਂ ਕੱਢੀ ਜਾਂਦੀ ਆ ਟਾਈਮ ਤਾਂ, ਆ ਤੇਰੇ ਸਾਹਮਣੇ ਦੇਖ ਰਾ, ਮੈਂ ਤਾਂ ਲੱਡੂ ਵੀ ਦੇਖ ਲੈ ਪਿੰਡ ਛੱਡ ਰੱਖਿਆਗਾ ਬੀਬੀ ਹੋਰਾਂ ਕੋਲੇ, ਵੀ ਚੱਲ ਪਲ ਜੂਗਾ।
ਹਾਂ ਹਾਂ,
ਇੱਥੇ ਰਹਿ ਰਹਿ ਕੇ ਇਹਨੂੰ ਦੇਖ ਦੇਖ ਕੇ ਇਹਦੀਆਂ ਕਰਤੂਤਾਂ, ਐ ਨਹੀਂ ਪਤਾ ਇਹੀ ਕਰਤੂਤਾਂ ਉਹ ਸਿੱਖ ਜੇ।
ਉਹੀ ਤਾਂ ਗੱਲ ਹੈ, ਚੱਲ ਜਵਾਕ ਦੀ ਜ਼ਿੰਦਗੀ ਬਣ ਜਾਊਗੀ।
ਹੋਰ ਨਹੀਂ ਪੁੱਛ।
ਹੈਂ, ਮੈਂ ਤਾਂ ਤੈਨੂੰ ਮੇਰੀ ਗੱਲ ਸੁਣ, ਉਹ ਇੱਕ ਗੱਲੋਂ ਤਾਂ ਸਾਡਾ ਵੀ ਜੀ ਅੱਕਿਆ ਪਿਆ ਵਾ, ਪਰ ਉਹ ਨਿਬੇੜ ਲੈ।
ਹਾਂ।
ਮੇਰਾ ਤਾਂ ਆਪ ਹੁਣ ਦਿਲ ਕਹਿੰਦਾ ਵੀ ਤੂੰ ਨਿਬੇੜ ਕੇ ਪਰਾਂ ਕਰ, ਰੋਜ਼ ਦਾ ਰੰਡੀ ਰੋਣਾ ਖਤਮ ਹੋ ਜਾਵੇ।
ਨਹੀਂ ਨਹੀਂ ਕਿਵੇਂ ਨਿਮੇੜ ਲਾਂ ਭੈਣੇ, ਹੁਣ ਮੈਂ ਨਿਮੇੜੂੰਗੀ ਤਾਂ ਆ ਬਾਪੂ ਦਾ ਵਿਚਾਰੇ ਦਾ ਕੀ ਹਾਲ ਹੋ ਜਾਣਾਗਾ, ਇਹ ਮੇਰੇ ਸਿਰ ਤੇ ਹੀ ਇਹ ਭੱਜਿਆ ਫਿਰਦਾ ਹੈਗਾ। ਹੈਂ,
ਹਾਂ ਹਾਂ, ਇਹ ਗੱਲ ਤਾਂ ਤੇਰੀ ਸਹੀ ਹੈ, ਉਹਨੂੰ ਵਿਚਾਰੇ ਨੂੰ ਦੋ ਰੋਟੀਆਂ ਮਿਲੀ ਜਾਂਦੀਆਂ ਨੇ, ਫਿਰ ਉਹ ਮੁੜ ਕੇ ਕਿਹਦੇ ਹੱਥਾਂ ਕੜੀ ਚੱਕੂਗਾ।
ਹੁਣ ਉਹਨੂੰ ਉਹੀ ਤਾਂ ਗੱਲ ਆ, ਉਹ ਵਿਚਾਰਾ ਜਮੀ ਅੰਬਰੀ ਆਂਡਾ ਹੋ ਜਾਊਗਾ ਕੱਲਾ ਜਣਾ। ਹੈਂ, ਕਿਹਨੇ ਪੁੱਛਣਾ ਉਹਨੂੰ, ਬੁੜਾ ਠੇਰਾ ਗਾ ਉਹ।
ਹੋਰ ਇਹਦੇ ਕਣੀ ਦੇਖ,
ਚੱਲ ਗੱਭਰੂ ਹੋਵੇ ਕਹਿ ਦਈਏ ਭਾਈ ਵੀ ਚੱਲ ਵਿਆਹ ਠੇਰਾ ਕਰਾ ਲੂ ਆਪਦਾ ਕਿਧਰੇ, ਚੱਲ ਬਹਿ ਜਾਊਗਾ, ਹੁਣ ਉਹਨੂੰ ਕੌਣ ਪੁੱਛੂਗਾ?
ਉਹੀ ਤਾਂ ਗੱਲ ਹੈ, ਉਹਦੇ ਕਣੀ ਦੇਖ ਕੇ ਫਿਰ ਵੀ ਢਿੱਡ ਜਾ ਮੱਚਦਾ ਹੈਗਾ।
ਹੋਰ ਬਸ ਪੁੱਛਣਾ ਕੁਛ
ਹਾਂ, ਫਿਰ ਹੁਣ ਕੀ ਕਰੀਏ, ਰੋਜ਼ ਰੋਜ਼ ਦਾ ਕਿਹੜਾ ਚੱਲੀ ਜਾਵੇ, ਜੀ ਅੱਕਿਆ ਪਿਆ ਰੋਜ਼ ਰੋਜ਼ ਦਾ ਸੁਣ ਕੇ।
ਨੀ ਭੈਣੇ, ਮੈਨੂੰ ਤਾਂ ਇੰਨਾ ਗੁੱਸਾ ਚੜਦਾ ਕੀ ਦੱਸਾਂ ਤੈਨੂੰ, ਹੱਦ ਤੋਂ ਜ਼ਿਆਦਾ ਹੀ। ਹੈਂ,
ਫਿਰ ਹੁਣ ਗੁੱਸਾ ਤਾਂ ਸਾਨੂੰ ਵੀ ਚੜਦਾ ਹੈ, ਫਿਰ ਕਹਿ ਦਿੰਦੇ ਆ ਵੀ ਚੱਲ ਘਰ ਬਸਿਆ ਹੋਇਆ ਹੈਗਾ, ਅੱਜ ਸੁਧਰਿਆ ਕੱਲ ਸੁਧਰਿਆ, ਫਿਰ ਬਣੇ ਵੀ ਕੀ।
ਨਹੀਂ ਤੁਹਾਨੂੰ ਲੱਗਦਾ ਵੀ ਘਰ ਸੁਧਰਿਆ ਹੋਇਆ ਹੈਗਾ, ਇਹ ਤਾਂ ਕਹਿੰਦੇ ਜਿਹੜਾ ਕੱਟੇ ਸੋਏ ਜਾਣੇ। ਹੈਂ, ਉਹ ਗੱਲ ਹੋਈ ਪਈ ਹੈਗੀ ਮੇਰੀ ਤਾਂ।
ਗੱਲ ਤਾਂ ਤੇਰੀ ਸੱਚੀ ਹੈ ਭੈਣੇ, ਜਿਹਦੇ ਨਾਲ ਬਣਦੀਆਂ ਨੇ ਉਸੇ ਨੂੰ ਪਤਾ ਹੁੰਦਾ, ਦੂਜੇ ਦੀਆਂ ਤਾਂ ਗੱਲਾਂ ਹੁੰਦੀਆਂ ਨੇ ਬਸ।
ਮੈਂ ਤਾਂ ਇੱਕ ਘੰਟਾ ਵੀ ਕਿਧਰੇ ਜਾਣ ਜੋਕਰੀ ਨਹੀਂ ਹੈਗੀ, ਐ ਨਹੀਂ ਪਤਾ ਕਿਹੜੀ ਚੀਜ਼ ਚੱਕ ਕੇ ਭੰਨ ਕੇ ਤੋੜ ਕੇ ਲੈ ਕੇ ਲੰਘ ਜੇ। ਹੈਂ,
ਲੈ ਦੇਖ ਲੈ, ਜਮੀ ਸ਼ਰਮ ਲਾ ਰੱਖੀ ਹੈ।
ਹੋਰ ਕਣਕ ਉਹ ਸਾਰੀ ਵੇਚਤੀ।
ਅਸੀਂ ਵੀ ਤਰਸ ਜਾਂਦੇ ਆ ਤੈਨੂੰ ਮਿਲਣ ਕਨੀਆਂ ਵੀ, ਅਸੀਂ ਵੀ ਤਰਸੇ ਰਹਿੰਦੇ ਆ ਕਿ ਤੂੰ ਗੇੜਾ ਮਾਰਦੀ।
ਬਸ ਕੀ ਕਰਾਂ ਭੈਣੇ, ਆਉਂਗੀ ਦੇਖੂੰਗੀ ਟਾਈਮ ਜਾ ਕੱਢ ਕੇ।
ਚੱਲ ਦੇਖਦੀ ਨਹੀਂ ਫਿਰ ਹੁਣ ਕਲੇਸ਼ ਕਾਹਦੇ ਪਿੱਛੇ ਕਰਨਾ ਭੈਣੇ, ਹੁਣ ਤਾਂ ਅਸੀਂ ਤਾਂ ਕੁਛ ਵੀ ਨਹੀਂ ਕਰ ਸਕਦੇ ਹੈਗੇ, ਸਾਡੇ ਤਾਂ ਹੱਥ ਖੜੇ ਨੇ।
ਹੁਣ ਤੁਹਾਡੇ ਤਾਂ ਭੈਣੇ ਆਪੇ ਹੱਥ ਖੜੇ ਨੇ ਆ, ਮੈਨੂੰ ਤਾਂ ਹੱਥ ਸਾਰੇ ਵੱਢਣੇ ਪੈ ਰਹੇ ਨੇ ਆਪਦੇ ਨਾ, ਮੈਨੂੰ ਤਾਂ ਪਸਾ ਰੱਖਿਆ ਗਾ ਉਰੇ।
ਹਾਂ,
ਹੂੰ, ਮੈਂ ਤਾਂ ਇਹ ਕਹਿੰਦੀ ਸੀ ਤੈਨੂੰ, ਮੈਂ ਤਾਂ ਇਹ ਫੋਨ ਕੀਤਾ ਸੀ, ਮੈਂ ਕਿਹਾ ਵਿੱਚ ਦੀ ਹੋ ਸਕਿਆ ਤਾਂ ਬਾਪੂ ਹੋਰਾਂ ਨੂੰ ਭੇਜ ਦੀ, ਗੇੜਾ ਗੂੜਾ ਮਾਰ ਜਾਣਗੇ ਮਾੜਾ ਮੋਟਾ ਜੇ ਹੈਗਾ ਉਹਨਾਂ ਕੋਲ ਟਾਈਮ ਟੇਬਲ।
ਹਾਂ ਇਹ ਤਾਂ ਹੈਂ। ਚੱਲ ਮੇਰੀ ਗੱਲ ਸੁਣ, ਮੈਂ ਭੇਜੂਗੀ, ਨਾਲੇ ਮਾੜਾ ਮੋਟਾ ਇਹਨੂੰ ਸਮਝਾ ਜਾਣਗੇ ਜੇ ਸਮਝਦਾ। ਤੂੰ ਤਾਂ ਬਥੇਰਾ ਜ਼ੋਰ ਲਾ ਲਿਆ, ਸਮਝਦਾ ਤਾਂ ਦੇਖ ਇਹ ਹੈ ਨਹੀਂ।
ਨਹੀਂ ਇਹਨੂੰ ਕੀ ਸਮਝਾਉਣਾ, ਪੱਥਰ ਤੇ ਬੂੰਦ ਪਈ ਜਿਹੀ ਜੀ ਨਾ ਪਈ, ਉਹ ਕੰਮ ਆ ਇਹਦਾ ਤਾਂ।
ਹਾਂ, ਉਹੀ ਤਾਂ ਹੈ।
ਹਾਂ, ਇਹਦੀ ਸਿਹਤ ਤੇ ਕੀ ਅਸਰ ਹੈਗਾ।
ਚੱਲ ਹਾਂ ਚੰਗਾ, ਮੈਂ ਵੀ ਦਵਾਈ ਜੀ ਲੈਣ ਆਈ ਹੋਈ ਸੀ।
ਚਲ ਠੀਕ ਆ, ਚੰਗਾ ਫਿਰ। ਲੈ ਲੈ ਦਵਾਈ ਲੈ ਲੈ।
ਲੈ ਲਾ ਦਵਾਈ, ਚੰਗਾ।
ਹਾਂ ਚੰਗਾ। ਲੈ, ਭੈਣ ਨੇ ਵੀ ਇੱਕ ਤੋਂ 18 ਸੁਣਾ ਤੇ ਮੂਹਰੇ ਤਾਂ ਜਾਨ ਦੁਖੀ ਕੀਤੀ ਪਈ ਹੈਗੀ ਸੱਚੀ। ਚੱਲ ਦੇਖਾਂ ਦਾਲ ਸਬਜ਼ੀ ਬਣਾਵਾਂ ਕੋਈ।
ਪੁੱਤ ਬਾਇਆ ਇੱਧਰ ਕਹੀ ਵੱਜੂ ਤੇਰੇ।
ਨਹੀਂ ਭੁਜੀਆ ਭੁਜੀਆ ਦਵਾ ਦੇ ਭੋਰਾ।
ਹੋਰ ਉਹ ਪੂਜਾ ਘਰੇ ਪਿਆ ਖਾਂਦੀ ਨਹੀਂ।
ਬਾੜੀ ਲਾਗੇ ਬਣਾਉਣ ਫਿਰ ਹੈ।
ਹਾਂ ਜੀ ਹਾਂ,
ਵਧੀਆ ਊਂ ਤਾਂ ਚੱਲ ਮੂਰੇ।
ਹੋਰ ਤਾਂ ਲੋਟ।
ਹਾਂ ਠੀਕ ਆ, ਆਪਣੇ ਗਾਜਰ ਗੱਪਾ ਹੋ ਜੂ।
ਗਾਜਰ ਹੋ ਜੂ।
ਹਾਂ
ਵਿੱਚ ਬੁੜੀਆਂ ਲੜਦੀਆਂ, ਕਹਿੰਦੀਆਂ ਗਾਜਰਾਂ ਖਾਂਦੀਆਂ ਨਹੀਂ ਸੀ।
ਉਹ ਬਸ ਇਹ ਤਾਂ ਮੁੱਲ ਦੀ ਚੀਜ਼ ਭਾਲਦੀਆਂ ਨੇ ਜੈਲ।
ਚੱਲ ਭਾਈ ਆਪਾਂ ਬੁੜੀਆਂ ਤੋਂ ਖੜਾ ਨਹੀਂ ਜਾਂਦਾ, ਹੋਰ ਲੜਦੀਆਂ ਕਹਿੰਦੇ ਬੱਜੋ ਲੜ।
ਤੇਰਾ ਬਾਹ ਉਦੋਂ ਲੰਚ ਜੀ ਪਵਾਇਆ ਤੀ, ਵਧੀਆ ਬਣ ਗਈ ਨਿਗਾ।
ਕੀ ਲੜ ਗਿਆ ਪੁੱਤ? ਕੀ ਹੋ ਗਿਆ? ਕੀ ਹੋ ਗਿਆ?
ਮੈਂ ਥੋੜੀ ਬਣੀ ਆ, ਗੋਡੇ ਗਾਡੇ ਜਿਹੇ ਹੋ ਗਏ ਥੋੜੇ ਜਿਹੇ।
ਸੁੰਡੀ ਚੜ ਗਈ।
ਆਵਣਾ ਉਰੇ ਆਈ ਮਾੜਾ ਜਾ।
ਆ ਗਿਆ ਆ ਗਿਆ।
ਆ ਜਾ ਵੀ ਇੱਧਰ।
ਗੋਡੇ ਤਾਂ ਹੁਣ ਕੁੱਲ ਦੀ ਦੁਖੀ ਜਾਂਦੇ ਨੇ।
ਹੋਰ ਤਾਂ ਕਿਵੇਂ ਆਇਆ ਤੀ?
ਉਹ ਬਸ ਭਾਈ ਕੀ ਦੱਸਾਂ ਤੈਨੂੰ, ਬਿਪਤਾ ਦੇ ਮਾਰੇ ਆ। ਆਏ ਹਾਏ ਆਏ। ਮਹਾ ਤੇਰੇ ਪਾਪੇ ਨੂੰ ਪੁੱਛਦਾ ਤੀ, ਮਹਾ ਨਿਗਾਹ ਵਧੀਆ ਬਣ ਗਈ?
ਹਾਂ
ਕਹਿੰਦਾ ਵਧੀਆ ਬਣ ਗਈ। ਉਹ ਤਾਂ ਨਿਗਾਹ ਤਾਂ ਇਹ ਬਸ ਇਹੀ ਬਨੇਜ ਹੁੰਦਾ ਵੀ ਬੋਲੇ ਨਾ।
ਮਾਂ ਉਹੀ ਆ,
ਹਾਂ ਸਾਵੇਂ ਰਹੇ।
ਬਥੇਰਾ ਕਹਿੰਦਾ ਹਟਦਾ ਨਹੀਂ।
ਮੈਂ ਤਾਂ ਤੇਰੇ ਕੋਲੇ ਆਇਆ ਤੀ, ਮਹਾ ਘੁੱਟ ਪਈ ਨਹੀਂ।
ਕੀ ਕਰਨੀ ਤਾਇਆ?
ਉਹ ਕਰਨੀ ਤਾਂ ਭਾਈ ਤੈਨੂੰ ਪਤਾ ਹੀ ਆ, ਉਹ ਸੌਰੀ ਦਾ ਲੜਦਾ ਉਹ ਹੈਪੀ ਆਪਣਾ, ਮਸਾਂ ਪਿੰਡ ਚੋਂ ਭਾਲ ਕੇ ਲਿਆਂਦਾ ਤੀ। ਉੱਥੇ ਪਿਸ਼ਾਬ ਕਰਦਾ ਤੀ ਬਾਹਰ ਕੋਲੇ ਖੜਾ, ਮੈਂ ਘੂਰ ਜੇ ਦਿੱਤਾ, ਉਹ ਪਾਲ ਆ ਗਈ ਭਾਈ, ਪਾਲ ਨਾਲ ਲੜ ਪਿਆ। ਹੁਣ ਕਹਿੰਦਾ ਮੈਂ ਕਿ ਨਹੀਂ ਲੱਤ ਤੋੜੂੰ ਤੁਹਾਡੀ, ਕਹਿੰਦਾ ਦਾਰੂ ਲਿਆ ਦੇ।
ਲੈ
ਜੇ ਕੋਈ ਹੁੰਦਾ ਪੁੱਤ ਬਣ ਕੇ ਸ਼ੇਰ ਬੱਗਿਆ ਕਰ, ਮੈਂ ਬਹੁਤ ਔਖਾ
ਉਹ ਤਾਇਆ, ਇਹ ਤਾਂ ਟਿਮ ਟਿਮ ਕਿੰਨੇ ਕੁ ਦਿਨ ਪਿਆ ਦੇਗਾ ਮੰਗ ਕੇ, ਕਿੰਨੇ ਕੁ ਦਿਨ ਪਿਆ ਦੇਗਾ?
ਭਾਈ।
ਆਇਆ ਤਾਇਆ, ਹੁਣ ਤਾਂ ਉਹ ਪਿਆ ਗਾ ਡੱਕਿਆ ਹੋਇਆ, ਲੜਾਈ ਤਾਂ ਫੇਰ ਵੀ ਹੋਊਗੀ।
ਇਹ ਤਾਂ ਗੱਲ ਹੈ ਤੇਰੀ।
ਹੈਂ ਤੂੰ ਆਏਂ ਕਰ, ਉਹਦੇ ਸਹੁਰੇ ਸੱਦ, ਉਹਦੀ ਮਾੜੀ ਮੋਟੀ ਖੜਤੈਂਤੀ ਕਰੋ।
ਖੜਕੈਂਤੀ ਤਾਂ ਭਾਈ ਐ ਖੜਕੈਂਤੀ ਕਰ ਨਹੀਂ ਸਕਦੇ, ਆਮਣੇ ਅਗਲਾ ਆਖੂਗਾ ਪਿਓ ਤੇ ਬਹੂ ਨੇ ਰਲ ਕੇ ਕਟਾਤਾ ਹੈਂ, ਉਹ ਤਾਂ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ। ਹੁਣ ਹੱਥ ਬੜਾਈ ਬੈਠਿਆਂ, ਵਾਹਣ ਵੇਚੀ ਬੈਠਿਆਂ, ਘਰ ਘਰ ਰਹਿ ਗਿਆ, ਕੋਈ ਕੰਮ ਨਹੀਂ ਹੁਣ ਭਾਈ, ਐ ਆਮਦਨ ਦਾ ਸਾਧਨ ਨਹੀਂ ਹੈਗਾ, ਬਿਰ ਬਿਰ ਕਰਦੇ ਫਿਰਦੇ ਆਂ। ਕੀ ਦੱਸੀਏ, ਬਸ ਢਿੱਡ ਚ ਲਈ ਫਿਰਦੇ ਆਂ ਗੱਲਾਂ ਹੈਂ। ਜਿਹੜਾ ਔਖਾ ਤਾਂ ਉਹ ਤਾਂ ਆਪ ਔਖਾ ਹੀ ਆ, ਜਿਹੜਾ ਹੁਣ ਮੰਜੇ ਤੇ ਪਿਆ ਸੀ, ਬਾਹਲੇ ਔਖੇ ਆ।
ਔਖਾ ਹੈ ਤਾਇਆ, ਔਖਾ ਬੜੇ ਰੋਲਤਾ।
ਉਹ ਤਾਂ ਹੀ ਤੈਨੂੰ ਕਹਿਣਾ ਆਮਨੇ ਵੀ ਭਾਈ ਕੋਈ ਹੱਲ ਕਰਕੇ ਦੇ, ਆਇਆ ਲੜਾਈ ਐਂ ਪਤਾ ਰਾਤ ਨੂੰ ਵੱਧ ਜੇ, ਕੋਈ ਚੱਕ ਕੇ ਮਾਰਿਆ ਕਿਸੇ ਦੇ ਕੁਛ ਇੱਕ ਦੂਜੇ ਨੇ, ਫਿਰ ਜਾ ਜਾਂਦੇ ਹੋ ਜੂ। ਮੈਨੂੰ ਵਿੱਚ ਲੈ ਲਿਆ ਗੇਟਾਂ ਕੋਲੇ, ਮੈਨੂੰ ਐ ਦੀ ਮਹਾ ਮੇਰਾ ਹੱਡ ਤੋੜਨਗੇ ਕੋਈ ਇਹ। ਉਹ ਤਾਂ ਭਾਈ ਦੋਨੇ ਇੱਕੋ ਜਿਹੇ ਹੋ ਗਏ, ਨਾ ਤਾਂ ਪਾਲ ਮੁੱਚਦੀ ਹੈ ਨਾ ਉਹ ਮੁੱਚਦਾ ਹੈ। ਚਲ ਉਹ ਤਾਂ ਹੁਣ ਮੁਚੂ ਗਈ ਕੀ, ਉਹ ਤਾਂ ਹੁਣ ਡੰਗਰ ਬਣਿਆ ਹੋਇਆ ਭਾਈ ਦਾਰੂ ਪੀ ਕੇ।
ਹੋਰ।
ਪਾਲ ਦੀ ਮੱਤ ਮਾਰੀ ਪਈ ਹੈ, ਜਦੋਂ ਬੰਦੇ ਨੂੰ ਤੁੰਨੀ ਜਾਣਾ ਭਾਈ ਕਰਦੇ ਕਰਾਉਂਦੇ ਨੂੰ ਸਾਰਾ ਦਿਨ, ਫਿਰ ਅਗਲਾ ਕਿੱਥੇ ਚੱਲਦਾ।
ਤਾਇਆ ਉਹ ਵੀ ਕੀ ਕਰੇ, ਕੀ ਕਰੇ ਵਿਚਾਰੀ, ਬਗਾਨੀ ਧੀ ਕਿੱਥੇ ਚੱਲਦੀ ਐ? ਤੂੰ ਆਪ ਹਿਸਾਬ ਲਾ ਲੈ, ਅੱਜ ਕੱਲ ਕਿਹੜਾ ਚੱਲਦਾ ਆਪਦਾ ਧੀ ਪੁੱਤ ਨਹੀਂ ਚੱਲਦਾ, ਬਹੁਤ ਔਖਾ ਉਹਨੂੰ ਵੀ ਕੱਟਣਾ ਹੈਂ ਇਹੋ ਜਿਹੇ ਬੰਦੇ ਨਾਲ।
ਹੂੰ ਹੂੰ ਓਏ ਉਹ ਤਾਂ ਗੱਲ ਭਾਈ ਤੇਰੀ ਠੀਕ ਆ ਵੀ ਹੁਣ ਪੁੱਤ ਬਣ ਕੇ ਔਖਾ ਸਖਾਲਾ ਕੰਮ ਕਰ, ਅੱਜ ਦਾ ਦਿਨ ਡੰਗਾ ਸਾਰ ਹੈਂ। ਚੱਲ ਫਿਰ ਕੱਲ ਦੀ ਕੱਲ ਦੇਖਾਂਗੇ।
ਚੱਲ ਤਾਇਆ ਤੇਰੇ ਮੂੰਹ ਨੂੰ ਦੇ ਦਿੰਨਾ ਗਾ, ਊਂ ਹੱਕ ਤਾਂ ਬਣਦਾ ਨਹੀਂ ਮੇਰਾ, ਚੱਲ ਕੋਈ ਨਾ।
ਹਾਂ ਨਹੀਂ ਚਲ ਉਹ ਤਾਂ ਮੈਨੂੰ ਵੀ ਪਤਾ ਵੀ ਹੁਣ ਸ਼ਰਾਬੀ ਨੂੰ ਸ਼ਰਾਬ ਲਿਆ ਕੇ ਦੇਣੀ ਭਾਈ ਮਾੜਾ ਤਾਂ ਫਿਰ ਪਿਓ ਹੀ ਬਚੂਗਾ। ਮੈਨੂੰ ਐਂ ਡਰ ਆ ਮਹਾ ਊਂ ਨਾ ਕਿਸੇ ਦੀ ਜਾ ਜਾਂਦੀ ਹੋ ਜੇ ਘਰੇ
ਉਹ ਇੱਕ ਤਾਂ ਤਾਇਆ ਪਸ਼ੂ ਆ, ਬੰਦਾ ਹੁੰਦਾ ਆਥਣੇ ਪੀ ਲੇ ਘੋਟਾ ਦਾ ਰੋਟੀ ਖਾ ਕੇ ਮੌਜ ਨਾ ਪਏ ਜੇ।
ਪਏ ਜੇ ਰੋਟੀ ਖਾ ਕੇ ਜਮਾ ਭਾਈ ਕੋਈ ਗਿਲਾ ਸ਼ਿਕਵਾ ਨਹੀਂ ਆ ਗੱਲ ਤੋਂ।
ਉਹੀ ਤਾਂ ਹੈ,
ਤੜਕੀ ਡੱਕ ਲੈਂਦਾ ਚਾਹ ਦੇ ਟਾਈਮ, ਆਥਣ ਤੱਕ ਭਾਈ ਵਿੱਚ ਹੀ ਮੂਤੀ ਜਾਂਦਾ। ਹੁਣ ਇਹ ਕੋਈ ਬੰਦਿਆਂ ਵਾਲੀਆਂ ਗੱਲਾਂ ਨੇ ਹੈਂ।
ਇਹਦਾ ਬਾਲਾ ਨਰਕ ਹੋ ਗਿਆ ਤਾਇਆ, ਤੈਨੂੰ ਜ਼ਿਆਦੇ ਹੋ ਗਿਆ।
ਹੋਰ ਨਾ ਭਾਈ ਦੋਨਾਂ ਜੀਆਂ ਨੂੰ ਹੋ ਗਿਆ, ਉਹਨੂੰ ਵੀ ਪਾਲ ਨੂੰ ਵੀ ਹੋ ਗਿਆ, ਬਹੂ ਨੂੰ।
ਹੋਰ
ਸੀਰਤ ਆਪਣੀ ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਤਾਂ 2 ਸਾਲਾਂ ਦੀ ਹੋ ਗਈ।
2 ਸਾਲਾਂ ਦੀ ਹੋ ਗਈ। ਲੱਗ ਗਈ ਬੋਲਣਾ?
ਹਾਂ ਨਾ ਹਜੇ ਘੱਟ ਬੋਲਦੀ ਐ।
ਤੰਦੂਆ ਤਾਂ ਨਹੀਂ ਇਹਦੇ?
ਨਾ ਤੰਦੂਆ ਦਾ ਕਾਹਨੂੰ ਐ।
ਆ ਕੀ ਕਰਦਾ ਓਏ, ਕੀ ਕਰਦਾ ਓਏ ਸੀਰਤ ਤੇ ਕਾਤੇ ਵਾਤੇ ਜੇ ਹੈਂ?
ਹੂੰ
ਲੈ ਦੇਖ ਲੈ, ਮੇਰਾ ਤਾਂ ਘਰੇ ਨਹੀਂ ਜੀ ਲੱਗਦਾ ਅਮਣਿਆ। ਕਹਿੰਦੀ ਆ ਕੋ ਸਾਹਮਣੇ ਮੈਂ ਤਾਂ ਲੱਗਦਾ ਹੈਂ।
ਹਾਂ ਤਾਇਆ ਬੋਲਦੀ ਤਾਂ ਹੈਗੀ ਆ, ਪਰ ਹਜੇ ਸਮਝ ਨਹੀਂ ਆਉਂਦੀ ਆਪਾਂ ਨੂੰ।
ਇਹ ਤਾਂ ਭਾਈ ਰੱਬ ਹੀ ਜਾਣਦਾ ਇਹਨਾਂ ਦੀਆਂ ਤਾਂ ਜਵਾਕਾਂ ਦੀਆਂ ਤਾਂ।
ਹਾਂ
ਲੈ ਮਹਾ ਲੱਡੂ ਉਹਦੇ ਨਾਨਕੀ ਛੱਡ ਰੱਖਿਆ।
ਓਏ ਹੋਰ ਜਵਾਕ ਨੂੰ ਦੇਖ ਕੇ ਹੌਸਲਾ ਹੋ ਜਾਂਦਾ।
ਹੋਰ ਭਾਈ ਮੈਂ ਤਾਂ ਕੰਧਾਂ ਕਣੀ ਦੇਖ ਦੇਖ ਝਾਕੀ ਜਾਂਦਾ, ਇਹ ਜੀ ਮੈਨੂੰ ਲੱਡੂ ਦਿਸੀ ਜਾਂਦਾ ਲੈ ਸੀਰਤ ਚ ਹੈਂ।
ਹੋਰ
ਹੱਥ ਨੇ ਕੋਈ ਘੰਟਾ ਘੜੀ ਜਵਾਕ ਘਰੇ ਹੋਵੇ, ਖੇਡੀਏ ਭਾਈ ਉਹਦੇ ਨਾਲ, ਹੈਂ ਮਨ ਹੋਰ ਹੋ ਜਾਂਦਾ ਹੈਂ।
ਬਾਹਲਾ ਫਰਕ ਪੈਂਦਾ।
ਉਹ ਫਿਰ ਆਏ ਆ, ਉਹ ਤਾਂ ਸੜਤਾ ਬਣਿਆ ਫਿਰ ਤੇ ਗਲਤ ਅਸਰ ਪੈਂਦਾ, ਉਹ ਭਾਈ ਗਾਲਾਂ ਸਿੱਖਦਾ, ਉਹ ਤਾਂ ਗੰਦੀਆਂ ਗਾਲਾਂ ਕੱਢਦਾ ਨਾ ਉਹਦਾ ਪਿਓ ਤਾਂ।
ਹਾਂ
ਫਿਰ ਆਏ ਆ ਜੇ ਉਹ ਸਿੱਖ ਗਿਆ ਭਾਈ ਗਾਹਾਂ ਕੱਲ ਨੂੰ ਉਹ ਇਹੋ ਜਿਹਾ ਕੁਛ ਲੱਗ ਗਿਆ ਕਰਨ, ਫਿਰ ਤਾਂ ਭਾਈ ਪੀੜੀ ਪਈ ਜੂਗੀ, ਫਿਰ ਤਾਂ ਪੀੜੀ ਪਈ ਜੂ ਨਾ।
ਹਾਂ ਤਾਇਆ ਆਇਆ ਪੀੜੀ ਪੈ ਜੂ, ਜਵਾਕ ਤੇ ਮਾੜਾ ਅਸਰ ਪੈਂਦਾ।
ਹਾਂ ਬਸ ਐਂ ਆ। ਚੱਲ ਫਿਰ ਚੱਲ ਪੁੱਤ ਫਿਰ ਮਾੜਾ ਜਿਹਾ ਮੈਨੂੰ।
ਲੈ ਕੋਈ ਨਾ ਤਾਇਆ ਆ ਜਾ ਫਿਰ ਘਰੇ ਹੈਂ।
ਹਾਂ ਕੁੜੀ ਨੂੰ ਚੱਕ ਲਾ, ਮੈਂ ਕਹਿੰਦਾ ਕੋਈ ਕੰਡਾ ਨਾ ਵੱਜੇ ਇਹਦੇ।
ਹਾਂ ਕੁੜੀ ਨੂੰ ਨਾਲ ਹੀ ਲੈ ਚੱਲਦੇ ਆ ਤਾਇਆ।
ਹੋਰ ਆਏ ਆ ਨਿਆਣੀ ਆ,
ਹਾਂ ਆ ਜਾ ਕੋਈ ਨਾ।
ਉਸ ਕਹਿੰਦੀ ਆ ਇਹ, ਮੈਂ ਤਾਂ ਲੱਗਦਾ ਰੋਟੀ ਰੂਟੀ ਨਾ ਮੰਗਦੀ ਹੋਵੇ।
ਹਾਂ।
ਆ ਗਿਆ ਪੁੱਤ, ਆ ਗਿਆ, ਮੈਂ ਵੀ ਮੰਗ ਰਹੀ ਆ ਗਿਆ। ਮੋਹ ਕਰਦੇ ਨੇ ਜਵਾਕ ਤਾਂ।